ਇੱਥੇ ਵੀ ਜਦੋਂ ਸੰਗਤ ਸ਼੍ਰੀ ਅਨੰਦਪੁਰ ਸਾਹਿਬ ਨੂੰ ਜਾਂਦੀ ਹੈ ਤਾਂ ਇੱਥੋਂ ਅਕਸਰ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਰੁਕ ਕੇ ਜਾਂਦੀ ਹੈ, ਕਿਉਂਕਿ ਜ਼ਰੂਰਤ ਹੁੰਦੀ ਹੈ, ਉਸ ਜ਼ਰੂਰਤ ਨੂੰ ਇਹ ਲੰਗਰ ਜਾਂ ਇਹ ਸੰਸਥਾ ਜਾਂ ਇਹ ਪਿੰਡ ਪੂਰਾ ਕਰਦਾ ਹੈ। ਤੁਹਾਡਾ ਪ੍ਰਬੰਧ ਬਹੁਤ ਤਕੜਾ ਹੈ ਜੀ, ਪੱਕੇ ਸ਼ੈੱਡ ਪਏ ਹੋਏ ਆ, ਬਹੁਤ ਵੱਡਾ ਹਾਲ ਹੈ ਜਿਹਦੇ ਵਿੱਚ ਕਿੰਨੀ ਸੰਗਤ ਬਹਿ ਜਾਂਦੀ ਹੈ ਇਹਦੇ ਵਿੱਚ?
ਇਹਦੇ ਵਿੱਚ ਤਾਂ ਜੀ ਬੇਹਿਸਾਬ ਸੰਗਤ ਬੈਠਦੀ ਹੈ ਜੀ, ਇਹਦੇ 'ਚ ਕੋਈ ਗਿਣਤੀ ਮਿਣਤੀ ਹੈ ਨਹੀਂ।
ਨਾਈਟ ਸਟੇ ਬਹੁਤ ਸੰਗਤ ਇੱਥੇ ਕਰਦੀ ਆ, ਕਿਉਂਕਿ ਜੋ- ਜਿਹੜਾ ਬਾਥਰੂਮ ਟਾਇਲਟ ਦਾ ਇੱਥੇ ਇੰਤਜ਼ਾਮ ਹੈਗਾ, ਉਹ ਹੋਰ ਕਿਤੇ ਮਿਲਣ 'ਚ ਇੰਨਾ ਸਮਰੱਥ ਨਹੀਂ ਹੈ। ਤੋਂ ਇਹ ਸਾਡਾ ਲੰਗਰ ਦਾ ਪ੍ਰਬੰਧ ਸ਼ੁਰੂ ਹੋਇਆ ਨਾ ਉੱਨੀ ਸੌ ਸਤੱਤਰ ਤੋਂ, ਇਹ ਕੰਟੀਨਿਊ ਕੋਈ ਵੀ ਸਾਲ ਮਿਸ ਨਹੀਂ ਹੋਇਆ ਇਹ।
ਬਾਹਰਲੇ ਸਟੇਟਾਂ ਤੋਂ, ਥਰਮਲ ਪਲਾਂਟ ਤੋਂ ਜਾਂ ਜਿਵੇਂ ਘਨੌਲੀ, ਮੋਹਾਲੀ ਤੋਂ ਉਹ ਸੰਗਤਾਂ ਵੀ ਇਸ ਲੰਗਰ ਦੇ ਨਾਲ ਜੁੜੀਆਂ।
ਮੋਹਾਲੀ ਤੋਂ।
ਹਰੇਕ ਸਾਲ ਆਪੋ ਆਪਣੇ ਲੈਵਲ ਤੇ ਉਹ ਇਕੱਠੇ ਕਰਕੇ ਰਾਸ਼ਨ, ਘਿਓ, ਚੀਨੀ, ਪੈਸਾ, ਹੋਰ ਦਾਲਾਂ ਆਦਿ ਲੈ ਕੇ ਉਹ ਆਪਣੇ ਆਪ ਸੰਗਤਾਂ ਹਾਜ਼ਰ ਹੁੰਦੀਆਂ ਹੈ।
ਬਾਬਾ ਜੀ, ਆ ਇਹ ਕੀ ਧਰਿਆ ਹੋਇਆ ਤੁਸੀਂ ਇਹ?
ਜੀ ਖਿਚੜੀ ਧਰੀ ਹੋਈ ਆ।
ਖਿਚੜੀ?
ਹਾਂ, ਖਿਚੜੀ ਧਰੀ ਹੋਈ ਆ, ਨਮਕੀਨ ਚੌਲ।
ਅੱਛਾ, ਮੈਂ ਇਹ ਛਕੇ ਸੀ ਹੁਣੇ ਲੰਗਰ ਦੇ ਵਿੱਚ।
ਹਾਂ ਜੀ,
ਕਿਸ ਤਰ੍ਹਾਂ ਤਿਆਰ ਕਰਦੇ ਹੋ ਤੁਸੀਂ? ਜਿੱਦਾਂ ਮੈਗੀ ਦਾ ਮਸਾਲਾ ਪਾਉਂਦੇ, ਇਹ ਚ ਕੀ ਪਾਉਂਦੇ ਹੋ?
ਇਹਦੇ 'ਚ ਮਸਾਲਾ ਵੀ ਸਾਰਾ ਕੁਝ ਪੈਂਦਾ ਜੀ, ਗੋਭੀ ਵੀ ਪੈਂਦੀ ਆ ਜੀ ਇਹਦੇ 'ਚ, ਪੱਤਾ ਗੋਭੀ ਪੈਂਦੀ ਆ, ਉਹ ਜੀਰਾ ਪੈਂਦਾ ਏ, ਮਸਾਲਾ ਵੀ ਪਾਉਂਦੇ ਆ ਵਿੱਚ ਜੀ।
ਸਭ ਲੰਗਰ ਪਿੱਛੇ ਇਸ ਵਕਤ ਬੰਦ ਹੋ ਚੁੱਕੇ ਹੈ। ਇਸ ਵਕਤ ਸਭ ਨੂੰ ਲੋੜਵੰਦ, ਇੱਥੇ ਜਿੰਨੀ ਸੰਗਤ ਬੈਠੀ ਹੈ ਸਭ ਲੋੜਵੰਦ ਬੈਠੀ ਹੈ, ਸਭ ਲੰਗਰ ਛਕ ਕੇ ਜਾਣ, ਭਾਵੇਂ ਕੋਈ ਟਾਈਮ ਵੀ ਲੱਗ ਜਾਵੇ, ਪਰ ਹਰ ਇੱਕ ਪ੍ਰਾਣੀ ਇੱਥੇ ਲੰਗਰ ਛਕ ਕੇ ਜਾਊਗਾ।
ਸੜਕ ਤੇ ਤਾਂ ਨਹੀਂ ਖੜੇ ਜੀ ਰੋਕ ਰੋਕ ਕੇ ਵੀ ਲੰਗਰ ਛਕ ਕੇ ਜਾਇਓ ਭਾਈ?
ਨਹੀਂ, ਸਾਡਾ ਕੋਈ ਮੈਂ- ਮੈਂਬਰ ਨਹੀਂ ਖੜਦਾ ਉੱਥੇ, ਸਾਨੂੰ ਤਾਂ ਰੋਕਣੇ ਪੈਂਦੇ ਸਗੋਂ ਜਦੋਂ ਸੰਗਤ ਜ਼ਿਆਦਾ ਵੱਧ ਜਾਂਦੀ ਹੈ ਵੀ ਥੋੜ੍ਹਾ ਜਿਹਾ ਰੁਕੋ, ਪਹਿਲਿਆਂ ਨੂੰ ਛਕ ਲੈਣ ਤੋਂ ਫਿਰ ਦੁਬਾਰਾ ਬਿਠਾਲਦੇ ਹਾਂ।
ਸਤਿ ਸ਼੍ਰੀ ਅਕਾਲ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਸਤਨਾਮ ਸਿੰਘ ਹਾਂ। ਹੋਲਾ ਮਹੱਲਾ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਮਨਾਇਆ ਜਾਂਦਾ ਹੈ। ਪੂਰੀ ਦੁਨੀਆ ਤੋਂ ਸਿੱਖ ਸੰਗਤ ਜਿੱਥੇ ਜਿੱਥੇ ਸੰਗਤ ਵਸਦੀ ਹੈ, ਉੱਥੋਂ ਚੱਲ ਕੇ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਨਤਮਸਤਕ ਹੋਣ ਦੇ ਲਈ ਆਉਂਦੀ ਹੈ। ਦੂਰ ਦਰਾਡੇ ਤੋਂ ਆਉਂਦੀ ਸੰਗਤ ਦੇ ਲਈ ਰਸਤੇ ਦੇ ਵਿੱਚ ਲੰਗਰਾਂ ਦਾ ਪ੍ਰਬੰਧ ਵੱਖ-ਵੱਖ ਥਾਵਾਂ ਤੇ ਪਿੰਡਾਂ ਦੇ ਵੱਲੋਂ ਕੀਤਾ ਜਾਂਦਾ ਹੈ। ਤੁਸੀਂ ਮੇਰੇ ਪਿੱਛੇ ਲੰਗਰ ਦੀਆਂ ਤਸਵੀਰਾਂ ਦੇਖ ਰਹੇ ਹੋ। ਬਹੁਤ ਵੱਡਾ ਪ੍ਰਬੰਧ ਇਸ ਥਾਂ ਦੇ ਉੱਤੇ ਲੰਗਰ ਦਾ ਚੱਲ ਰਿਹਾ। ਸ਼ੈੱਡ ਪੱਕੇ ਪਾਏ ਹੋਏ ਆ, ਕਈ ਤਰ੍ਹਾਂ ਦੇ ਖਾਸ ਪ੍ਰਬੰਧ ਕੀਤੇ ਹੋਏ। ਉਸ ਦੇ ਨਾਲ ਹੀ ਇਸ ਪਾਸੇ ਵੱਲ ਸੰਗਤ ਦੇ ਇਸ਼ਨਾਨ ਕਰਨ ਲਈ ਜਾਂ ਵਾਸ਼ਰੂਮ, ਟਾਇਲਟ, ਉਹ ਸਾਰੀਆਂ ਚੀਜ਼ਾਂ ਦੇ ਪ੍ਰਬੰਧ ਵੀ ਪੱਕੇ ਤੌਰ ਤੇ ਕੀਤੇ ਗਏ ਆ।
ਇੱਥੇ ਵੀ ਜਦੋਂ ਸੰਗਤ ਸ਼੍ਰੀ ਅਨੰਦਪੁਰ ਸਾਹਿਬ ਨੂੰ ਜਾਂਦੀ ਹੈ ਤਾਂ ਇੱਥੋਂ ਅਕਸਰ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਰੁਕ ਕੇ ਜਾਂਦੀ ਹੈ, ਕਿਉਂਕਿ ਜ਼ਰੂਰਤ ਹੁੰਦੀ ਹੈ। ਉਸ ਜ਼ਰੂਰਤ ਨੂੰ ਇਹ ਲੰਗਰ ਜਾਂ ਇਹ ਸੰਸਥਾ ਜਾਂ ਇਹ ਪਿੰਡ ਪੂਰਾ ਕਰਦਾ ਹੈ। ਅਕਸਰ ਅਸੀਂ ਜਦੋਂ ਵੱਡੇ ਪ੍ਰਬੰਧ ਦੇਖਦੇ ਹਾਂ ਤਾਂ ਸਾਨੂੰ ਲੱਗਦਾ ਹੈ ਕਿ ਕਿਸੇ ਵੱਡੀ ਸੰਸਥਾ ਨੇ ਕੀਤੇ ਹੋਣਗੇ, ਬਹੁਤ ਵੱਡੀ ਕੋਈ ਆਰਗੇਨਾਈਜੇਸ਼ਨ ਹੋਊਗੀ, ਜਥੇਬੰਦੀ ਹੋਊਗੀ, ਪਰ ਤੁਹਾਨੂੰ ਦੱਸ ਦਈਏ ਕਿ ਇਹ ਇੱਕ ਪਿੰਡ ਵੱਲੋਂ ਲਗਾਇਆ ਗਿਆ ਲੰਗਰ ਹੈ। ਗੁਰਦੁਆਰਾ ਦੁੱਖ ਭੰਜਨ ਸਾਹਿਬ ਟੱਪਰੀਆਂ ਬੜਾ ਪਿੰਡ, ਜ਼ਿਲ੍ਹਾ ਰੋਪੜ ਦਾ ਇਹ ਪਿੰਡ ਹੈ, ਜਿਨ੍ਹਾਂ ਦੇ ਵੱਲੋਂ ਇਸ ਲੰਗਰ ਦਾ ਪ੍ਰਬੰਧ ਚਲਾਇਆ ਜਾਂਦਾ ਹੈ ਇੱਕ ਪਿੰਡ ਦੇ ਵੱਲੋਂ। ਪਰ ਇਹ ਵੱਡੀ ਗੱਲ ਹੈ ਕਿ ਅਨੰਦਪੁਰ ਸਾਹਿਬ ਜਾਣ ਵਾਲੀ ਸੰਗਤ ਨੂੰ ਹਰ ਤਰ੍ਹਾਂ ਦੀ ਸਹੂਲਤ ਇੱਥੇ ਮਿਲਦੀ ਹੈ। ਪੀਣ ਦੇ ਲਈ ਠੰਡਾ ਪਾਣੀ ਅਲੱਗ, ਜੋੜਾ ਘਰ, ਉਸ ਦੇ ਨਾਲ ਲੰਗਰ, ਨਾਲ ਹੀ ਇਸ਼ਨਾਨ ਵਗੈਰਾ ਦੀ ਹਰ ਤਰ੍ਹਾਂ ਦੀ ਸਹੂਲਤ ਸੰਗਤ ਨੂੰ ਇਸ ਥਾਂ ਦੇ ਉੱਤੇ ਦਿੱਤੀ ਗਈ ਹੈ। ਜਦੋਂ ਅਸੀਂ ਪਿੰਡਾਂ ਦੀ ਗੱਲ ਕਰਦੇ ਹਾਂ ਤਾਂ ਅਕਸਰ ਬਹੁਤ ਵਾਰੀ ਬੜੀਆਂ ਗੱਲਾਂ ਪਿੰਡਾਂ ਦੇ ਵਿੱਚ ਹੁੰਦੀਆਂ ਕਿ ਇੰਨਾ ਵੱਡਾ ਪ੍ਰੋਗਰਾਮ ਨਹੀਂ ਕਈ ਪਿੰਡਾਂ ਦੇ ਵਿੱਚ ਉਲੀਕਿਆ ਜਾ ਸਕਦਾ ਹੁੰਦਾ, ਪਰ ਇਸ ਪਿੰਡ ਦੀ ਕੀ ਖਾਸੀਅਤ ਰਹੀ ਹੈ, ਇਸ ਪਿੰਡ ਨੇ ਇਹ ਸੰਗਤ ਦੀ ਸੇਵਾ ਦਾ ਜੋ ਇੰਨਾ ਵੱਡਾ ਉਪਰਾਲਾ ਕੀਤਾ ਉਹ ਕਿਸ ਤਰ੍ਹਾਂ ਕੀਤਾ, ਉਹ ਸਾਰੀ ਗੱਲਬਾਤ ਕਰਦੇ ਹਾਂ। ਸਾਡੇ ਨਾਲ ਲੰਗਰ ਦੇ ਵਿੱਚ ਜੋ ਪ੍ਰਬੰਧ ਚਲਾ ਰਹੇ ਆ ਸੇਵਾਦਾਰ ਵੀਰੇ ਮੌਜੂਦ ਹੈ ਜੀ, ਮੌਜੂਦ ਹੈ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ ਤੁਹਾਡਾ ਜੀ?
ਹਰਭਜਨ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ ਇਹ?
ਇਹ ਬੜਾ ਪਿੰਡ ਹੈ ਜੀ, ਜ਼ਿਲ੍ਹਾ ਰੋਪੜ।
ਜ਼ਿਲ੍ਹਾ? ਤੁਹਾਡਾ ਪ੍ਰਬੰਧ ਬਹੁਤ ਤਕੜਾ ਹੈ ਜੀ, ਪੱਕੇ ਸ਼ੈੱਡ ਪਏ ਹੋਏ ਆ, ਬਹੁਤ ਵੱਡਾ ਹਾਲ ਹੈ ਜਿਹਦੇ ਵਿੱਚ ਕਿੰਨੀ ਸੰਗਤ ਬਹਿ ਜਾਂਦੀ ਹੈ ਇਹਦੇ ਵਿੱਚ?
ਇਹਦੇ ਵਿੱਚ ਤਾਂ ਜੀ ਬੇਹਿਸਾਬ ਸੰਗਤ ਬੈਠਦੀ ਹੈ ਜੀ, ਇਹਦੇ 'ਚ ਕੋਈ ਗਿਣਤੀ ਮਿਣਤੀ ਹੈ ਨਹੀਂ। ਇਹ ਤਾਂ ਸਿਰਫ ਉੱਨੀ ਸੌ ਅਠੱਤਰ ਤੋਂ ਅਸੀਂ ਸ਼ੁਰੂ ਕਰਿਆ ਇਹ ਲੰਗਰ, ਉਦੋਂ ਨਹਿਰ ਦੇ ਪੁਲ ਤੇ ਲਾਇਆ ਸੀਗਾ।
ਅੱਛਾ ਜੀ।
ਉਦੋਂ ਬਾਅਦ ਫਿਰ ਜਿਹੜੀ ਇਹ ਸੜਕ ਦਾ ਓਵਰਫਲਾਈ ਬਣ ਗਿਆ, ਫਲਾਈਓਵਰ, ਉਹ ਇਹ ਉਦੋਂ ਕਰਕੇ ਫਿਰ ਸਾਨੂੰ ਇੱਥੇ ਆਉਣਾ ਪਿਆ, ਕਿਉਂਕਿ ਸੜਕ ਦੂਰ ਚੱਲ ਗਈ ਸੀਗੀ ਤੇ ਲੰਗਰ ਦੂਰ ਰਹਿ ਗਿਆ ਸੀਗਾ।
ਇਹ ਇਹ ਜਿਹੜੀ ਇੰਨੀ ਸੋਹਣਾ ਇੱਥੇ ਪ੍ਰਬੰਧ ਦਿਖ ਰਿਹਾ ਜੀ, ਇਹ ਇੰਨੇ ਸਾਲਾਂ ਦੇ ਤਜਰਬੇ ਦਾ ਨਤੀਜਾ ਹੈ?
ਤਜਰਬੇ ਦਾ ਨਤੀਜਾ ਲੋਕਾਂ ਦਾ ਸਹਿਯੋਗ ਹੈ, ਕਿਉਂਕਿ ਲੋਕਾਂ ਦਾ ਸਹਿਯੋਗ ਹੈ, ਲੋਕਾਂ ਦੀ ਸ਼ਰਧਾ ਹੈ ਇਸ ਮੁਤਾਬਕ। ਕਿਉਂਕਿ ਇਹ ਜਿਹੜਾ ਪੁਰਬ ਹੈ ਇਹ ਸਾਡਾ ਸਿੱਖ ਕੌਮ ਦਾ ਬਹੁਤ ਹੀ ਵਿਸ਼ੇਸ਼ ਪੁਰਬ ਹੈ ਹੋਲੇ ਮਹੱਲੇ ਦਾ। ਇਹ 'ਤੇ ਦੁਨੀ ਜਿਹੜੀ ਸੰਗਤ ਆਉਂਦੀ ਹੈ ਉਹ ਦੇਸਾਂ ਵਿਦੇਸਾਂ ਤੋਂ ਵੀ ਆਉਂਦੀ ਹੈ, ਸਾਰੇ ਭਾਰਤ 'ਚੋਂ ਆਉਂਦੀ ਹੈ, ਪੰਜਾਬ 'ਚੋਂ ਆਉਂਦੀ ਹੈ। ਉਸ ਕਰਕੇ ਉਹਨਾਂ ਨੂੰ ਇੱਥੇ ਲੰਗਰ ਛਕਾਉਣ ਦੀ ਇਹ ਆਸਥਾ ਹੈ ਸੰਗਤਾਂ ਦੀ। ਇੱਥੇ ਰੋਕ ਕੇ, ਹੁਣ ਤਾਂ ਰੋਕਦੇ ਨਹੀਂ, ਹੁਣ ਤਾਂ ਆਪਣੇ ਆਪ ਰੋਕਦੇ ਆ, ਕਿਉਂਕਿ ਪ੍ਰਬੰਧ ਕਾਫੀ ਹੋ ਚੁੱਕਿਆ। ਹਰੇਕ ਸਾਲ ਕੋਈ ਨਾ ਕੋਈ ਡਿਵੈਲਪਮੈਂਟ ਹੋਈ ਜਾਂਦੀ ਹੈ। ਪਹਿਲਾਂ ਇੱਧਰ ਲੈਟਰਨ ਬਾਥਰੂਮ ਬਣਾਏ, ਜੋ ਕਿ ਇੱਕ ਬਹੁਤ ਵੱਡੀ ਜ਼ਰੂਰਤ ਸੀਗੀ ਇਸ ਚੀਜ਼ ਦੀ। ਉਸ ਤੋਂ ਬਾਅਦ ਫਿਰ ਬਾਰਿਸ਼ ਆ ਜਾਂਦੀ ਸੀ, ਫਿਰ ਸਾਨੂੰ ਸ਼ੈੱਡ ਦੀ ਲੋੜ ਪਈ। ਫਿਰ ਸ਼ੈੱਡ ਤੋਂ ਬਾਅਦ ਫਿਰ ਉਹਨੂੰ ਐਕਸਟੈਂਡ ਕੀਤਾ, ਅਤੇ ਜਿਵੇਂ ਜਿੱਥੇ ਭੱਠੀਆਂ ਬਲਦੀਆਂ ਹੈ ਉੱਥੇ ਤਰਪਾਲਾਂ ਲਾ ਲਾ ਕੇ ਅਸੀਂ ਉਹ ਕਰਦੇ ਸੀਗੇ। ਉੱਥੇ ਵੀ ਫਿਰ ਉਹਨਾਂ ਨੂੰ ਤਰਪਾਲਾਂ ਤੋਂ ਬਾਅਦ ਫਿਰ ਅਸੀਂ ਸ਼ੈੱਡ ਉੱਥੇ ਵੀ ਪਾ ਦਿੱਤੀ। ਇਸ ਕਰਕੇ ਲੋਕਾਂ ਦੀ ਇਹ ਜੋ ਸਹੂਲਤ ਨੂੰ ਮੁੱਖ ਰੱਖਦੇ ਹਾਂ, ਇਹ ਸ਼ੈੱਡ ਸਾਨੂੰ ਬਣਾਉਣੀ ਪਈ ਹੈ।
ਹੁਣ ਬਹੁਤ ਸੰਗਤ ਨਾਈਟ ਸਟੇ ਵੀ ਇੱਥੇ ਕਰਦੀ ਆ।
ਹੁਣ।
ਨਾਈਟ ਸਟੇ ਦਾ ਹੀ ਪ੍ਰਬੰਧ ਹੈਗਾ ਜੀ।
ਨਾਈਟ ਸਟੇ ਬਹੁਤ ਸੰਗਤ ਇੱਥੇ ਕਰਦੀ ਆ, ਕਿਉਂਕਿ ਜਿਹੜਾ ਬਾਥਰੂਮ ਟਾਇਲਟ ਦਾ ਇੱਥੇ ਇੰਤਜ਼ਾਮ ਹੈਗਾ ਉਹ ਹੋਰ ਕਿਤੇ ਮਿਲਣ 'ਚ ਇੰਨਾ ਸਮਰੱਥ ਨਹੀਂ ਹੈ।
ਕਿਉਂਕਿ ਜਿਹੜੀ ਬ- ਜਿਹੜੀ ਸਾਡੀ ਇਨੀਸ਼ੀਅਲ ਸਟੇਜ ਤੇ ਲੋੜ ਪੈਂਦੀ ਆ, ਬਾਥਰੂਮ ਟਾਇਲਟ ਸਾਡੀ ਇਨੀਸ਼ੀਅਲ ਸਟੇਜ ਦੇ ਜਿਹੜੀ ਨੈਸੈਸਿਟੀ ਚ ਆਉਂਦਾ ਏ, ਕਿਉਂਕਿ ਜਦੋਂ ਤੋਂ ਇਹ ਸਾਡਾ ਲੰਗਰ ਦਾ ਪ੍ਰਬੰਧ ਸ਼ੁਰੂ ਹੋਇਆ ਨਾ ਉੱਨੀ ਸੌ ਸਤੱਤਰ ਤੋਂ, ਇਹ ਕੰਟੀਨਿਊ ਕੋਈ ਵੀ ਸਾਲ ਮਿਸ ਨਹੀਂ ਹੋਇਆ ਇਹ, ਕਿਉਂਕਿ ਇਸ ਇਹਦੇ ਵਿੱਚ ਲੋਕਾਂ ਦਾ ਬਹੁਤ ਸਹਿਯੋਗ ਆ। ਸਾਡੇ ਨਾਲ ਦੇ ਨਗਰ ਵੀ ਸਾਨੂੰ ਦੋ ਤਿੰਨ ਬੜੇ ਸਹਿਯੋਗ ਦੇ ਰਹੇ, ਜੇ 'ਚ ਭੌਵਾਲ, ਬੇਲੀ, ਖਰੋਟਾ, ਕੋਟਲਾ ਫਲਾਹੀ, ਇਹ ਛੋਟੇ ਨਗਰ ਹੈਗੇ ਆ, ਬੇਸ਼ੱਕ ਭਾਵੇਂ ਫਿਰ ਵੀ ਇਹ ਸਾਨੂੰ ਬਹੁਤ ਵੱਡਾ ਸਹਿਯੋਗ ਦੇ ਰਹੇ ਆ, ਕਿਉਂਕਿ ਸੇਵਾਦਾਰਾਂ ਤੋਂ ਬਿਨਾਂ ਕੰਮ ਚਲਾਉਣਾ ਬੜਾ ਮੁਸ਼ਕਲ ਹੈ। ਇਹਨਾਂ ਦੇ ਸੇਵਾਦਾਰ ਕੰਟੀਨਿਊ ਸਵੇਰੇ ਆ ਜਾਂਦੇ ਆ ਤੇ ਸ਼ਾਮ ਤੱਕ ਇੱਥੇ ਰਹਿੰਦੇ ਆ।
ਤੇ ਤੁਸੀਂ ਇਹ ਕੋਈ ਗੁਰਦੁਆਰਾ ਸਾਹਿਬ ਹੈ ਜੀ ਇੱਥੇ ਜਿੱਥੇ ਬਹੁਤ ਚੜਾਵਾ ਚੜਦਾ ਹੋਵੇ, ਉਹਦੀ ਮਾਇਆ ਨਾਲ ਇਹ ਕੁਝ ਚੱਲ ਰਿਹਾ ਹੈ ਜਾਂ ਕਿੱਦਾਂ ਚੱਲਦਾ ਜੀ ਫਿਰ ਇਹ?
ਨਹੀਂ, ਇਹ ਗੁਰਦੁਆਰਾ ਕੋਈ ਨਹੀਂ ਹੈ, ਗੁਰਦੁਆਰਾ ਸਾਡਾ ਹੈਗਾ ਪੇਂਡੂ ਦਾ ਗੁਰਦੁਆਰਾ ਹੈ, ਉੱਥੇ ਕੋਈ ਬਹੁਤੀ ਆਮਦਨ ਨਹੀਂ ਹੈਗੀ।
ਪਿੰਡ ਦਾ ਹੀ ਨਗਰ ਨਗਰ ਦਾ।
ਇਹ ਜੋ ਆਮਦਨ ਹੈ ਇਹ ਸੰਗਤਾਂ ਦੀ ਆਮਦਨ ਹੈ। ਜੋ ਸੰਗਤ ਆਉਂਦੀ ਹੈ ਉਹ ਲੰਗਰ ਛਕ ਕੇ, ਆਹ ਸਾਡੀ ਸਟੇਜ ਲੱਗੀ ਹੈ ਇੱਧਰ ਸਾਹਮਣੇ ਤੁਸੀਂ ਦੇਖ ਸਕਦੇ ਆ, ਇੱਥੇ ਆਪਣਾ ਜੋ ਵੀ ਹੈ, ਕੋਈ ਕਿਸੇ ਨੂੰ ਜ਼ਬਰਦਸਤੀ ਨਹੀਂ ਹੈ, ਜਿੰਨਾ ਵੀ ਕਿਸੇ ਨੇ ਦਾਨ ਕਰਨਾ ਹੈ ਉਹ ਉਸ ਮੁਤਾਬਕ ਉੱਥੇ ਪਾਇਆ ਜਾਂਦਾ ਹੈ।
ਸਵੈ ਇੱਛਾ ਨਾਲ ਸੰਗਤ ਦਾਨ ਕਰੀ ਜਾਂਦੀ ਹੈ, ਲੰਗਰ
ਦਾਨ ਕਰੀ ਜਾਂਦੀ ਹੈ, ਲੰਗਰ ਚੱਲੀ ਜਾਂਦਾ। ਬਾਹਰੋਂ ਸੰਗਤਾਂ ਚੰਡੀਗੜ੍ਹ ਤੋਂ, ਹੋਰ ਬਾਹਰਲੇ ਸਟੇਟਾਂ ਤੋਂ, ਥਰਮਲ ਪਲਾਂਟ ਤੋਂ ਜਾਂ ਜਿਵੇਂ ਘਨੌਲੀ ਮੋਹਾਲੀ ਤੋਂ, ਉਹ ਸੰਗਤਾਂ ਵੀ ਇਸ ਲੰਗਰ ਦੇ ਨਾਲ ਜੁੜੀਆਂ।
ਮੋਹਾਲੀ ਤੋਂ
ਹਰੇਕ ਸਾਲ ਆਪੋ ਆਪਣੇ ਲੈਵਲ ਤੇ ਉਹ ਇਕੱਠੇ ਕਰਕੇ ਰਾਸ਼ਨ, ਘਿਓ, ਚੀਨੀ, ਪੈਸਾ, ਹੋਰ ਦਾਲਾਂ ਆਦਿ ਲੈ ਕੇ ਉਹ ਆਪਣੇ ਆਪ ਸੰਗਤਾਂ ਹਾਜ਼ਰ ਹੁੰਦੀਆਂ ਹੈ ਤੇ ਹੋਰ ਕਿਸੇ ਤੋਂ ਬਾਈ ਜ਼ਬਰਦਸਤੀ, ਬਾਈ ਫੋਰਸਲੀ ਕੋਈ ਨਹੀਂ ਅਗਰਾਈ ਨਹੀਂ ਕੀਤੀ ਜਾਂਦੀ।
ਤੇ ਲੰਗਰ ਦੇ ਵਿੱਚ ਪ੍ਰਸ਼ਾਦਾ ਜਾਂ ਹੋਰ ਜੋ ਵਸਤਾਂ ਬਣਾਈਆਂ ਗਈਆਂ ਜੀ ਛਕਣ ਦੇ ਲਈ, ਉਹ ਵੀ ਬਹੁਤ ਸਵਾਦ ਹੈ। ਤੇ ਇਹ ਸਾਰਾ ਪ੍ਰਬੰਧ ਕਿੱਦਾਂ ਕਰਦੇ ਹੋ ਤੁਸੀਂ?
ਇਹ ਤਾਂ ਗੁਰੂ ਸਾਹਿਬ ਦੀ ਕਿਰਪਾ ਨਾਲ ਇਹ, ਹੋਰ ਇਹਦਾ ਪ੍ਰਬੰਧ ਨਹੀਂ ਕੀਤਾ ਜਾ ਸਕਦਾ, ਇਹ ਮੈਨੂਅਲੀ ਨਹੀਂ ਹੋ ਸਕਦਾ। ਇਹ ਤਾਂ ਜੋ ਗੁਰੂ ਸਾਹਿਬ ਦੀ ਕਿਰਪਾ ਵਰਤ ਰਹੀ ਹੈ, ਕਿਉਂਕਿ ਇੰਨਾ ਜੋ ਪ੍ਰਬੰਧ ਹੈ ਉਹਨੂੰ ਹੈਂਡਲ ਨਹੀਂ ਕੀਤਾ ਜਾ ਸਕਦਾ ਜੇ ਆਪਾਂ ਮੈਨੂਅਲ ਹੈਂਡਲ ਕਹੀਏ ਕਰੀ ਜਾ ਸਕਦਾ ਨਾ। ਕਿਸੇ ਸੇਵਾਦਾਰ ਨੂੰ ਆਪਾਂ ਕਿਸੇ ਦੀ ਡਿਊਟੀ ਲਾਉਂਦੇ ਹਾਂ, ਤੂੰ ਇੱਥੇ ਸੇਵਾ ਕਰ, ਤੂੰ ਭਾਂਡੇ ਮਾਂਜ, ਤੂੰ ਸਬਜ਼ੀ ਵਰਤਾ। ਜਿੱਥੇ ਕਿਸੇ ਦਾ ਫਿੱਟ ਆਉਂਦਾ ਹੈ ਉਹ ਉੱਥੇ ਆਪਣੀ ਸੇਵਾ ਸ਼ੁਰੂ ਕਰ ਦਿੰਦਾ।
ਜਾਂ ਤਾਂ ਕਿਸੇ ਗੁਰੂ ਘਰ 'ਚ ਪੱਕੇ ਤੌਰ ਤੇ ਇਦਾਂ ਦੇ ਪ੍ਰਬੰਧ ਹੋਣ ਤਾਂ ਉੱਥੇ ਲੱਗਦਾ ਹੁੰਦਾ ਕਿ ਜਿੱਦਾਂ ਗੁਰਦੁਆਰਾ ਟਿੱਬੀ ਸਾਹਿਬ ਹੈ ਜੀ, ਵੀ ਉੱਥੇ ਪ੍ਰਸ਼ਾਦਾ ਹਮੇਸ਼ਾ ਸੰਗਤ ਕਹਿੰਦੀ ਬੜਾ ਸਵਾਦ ਹੁੰਦਾ, ਪ੍ਰਸ਼ਾਦਾ ਛਕ ਕੇ ਜਾਣਾ। ਤੇ ਤੁਹਾਡਾ ਆਰਜੀ ਤੌਰ ਤੇ ਚੱਲਦਾ ਹੈ ਜਾਂ
ਸਾਡਾ ਆਰਜੀ ਤੌਰ ਤੇ ਚੱਲਦਾ ਜੀ, ਸਾਡਾ ਸਿਰਫ ਇਹ ਛੇ ਦਿਨ ਵਾਸਤੇ ਹੁੰਦਾ ਜੀ ਇਹ ਹੋਲੇ ਮਹੱਲੇ ਤੇ। ਹੁਣ ਅਸੀਂ ਇਹ ਬਾਈ ਤਰੀਕ ਤੋਂ ਸ਼ੁਰੂ ਕੀਤਾ, ਕੱਲ ਸਤਾਈ ਤੱਕ ਅਸੀਂ ਇਹ ਲੰਗਰ ਰੱਖਣਾ ਹੈ ਜੀ।
ਘਰ ਦੇ ਵਿੱਚ ਚਾਰ ਬੰਦੇ ਵੱਧ ਆ ਜਾਣ ਤਾਂ ਕਈ ਵਾਰੀ ਵੱਧ ਸਬਜ਼ੀ ਬਣਾਉਣੀ ਪੈ ਜੇ, ਬੰਦਾ ਹਿਸਾਬ ਕਿਤਾਬ ਭੁੱਲ ਜਾਂਦਾ ਵੀ ਇਹ 'ਚ ਪੈਣਾ ਕੀ ਸੀ, ਘੱਟ ਹੋ ਗਿਆ ਲੂਣ, ਵੱਧ ਹੋ ਗਿਆ। ਫਿਰ ਇਹ ਤਰਤੀਬ ਨਾਲ ਕਿੱਦਾਂ ਚੱਲਦੀ ਹੈ? ਹਲਵਾਈ ਕੰਮ ਕਰਦੇ ਜਾਂ ਸੰਗਤ ਆਪ ਹੀ ਬਣਾਉਂਦੀ ਹੈ ਵੀ ਸੇਵਾਦਾਰੀ ਬਣਾਉਂਦੇ?
ਨੇ ਸੰਗਤ ਸੇਵਾਦਾਰ ਕਰਦੇ ਜੀ, ਸੇਵਾਦਾਰ ਕਰਦੇ ਜੀ। ਕੱਲ ਅਸੀਂ ਜਲੇਬੀਆਂ ਦਾ ਲੰਗਰ ਲਗਾਇਆ ਸੀਗਾ ਕੱਲ, ਉਸ ਦਿਨ ਜ਼ਰੂਰ ਹਲਵਾਈਆਂ ਨੂੰ ਬੁਲਾਇਆ ਜਾਂਦਾ ਇੱਕ ਦਿਨ ਵਾਸਤੇ, ਨਹੀਂ ਬਾਕੀ ਸਾਰੀ ਸੰਗਤ ਆਪਣੇ ਹੱਥੀਂ ਸੇਵਾ ਕਰਦੀ ਹੈ, ਆਪਣੇ ਸੇਵਾ ਭਾਵਨਾ ਨਾਲ।
ਹਲਵਾਈ ਸਿਰਫ ਜਲੇਬੀਆਂ ਦੀ ਸੇਵਾ ਕਰਦੇ ਆ। ਹਾਂਜੀ, ਉਹਨਾਂ ਨੂੰ ਸਿਰਫ ਜਲੇਬੀਆਂ ਜਿਸ ਦਿਨ ਸਵੇਰ ਤੋਂ ਸ਼ੁਰੂ ਹੋ ਕੇ ਲੇਟ ਨਾਈਟ ਤੱਕ ਕੰਟੀਨਿਊ ਚੱਲਦੀਆਂ, ਤੋ ਅੱਜ ਸਵੇਰੇ ਵੀ ਉਸੇ ਤਰ੍ਹਾਂ ਜਲੇਬੀ ਚੱਲਦੀ ਰਹੀ ਗਿਆਰਾਂ ਬਾਰਾਂ ਵਜੇ ਤੱਕ। ਉਹ ਤੋਂ ਬਾਅਦ ਅਗਲਾ ਪ੍ਰੋਗਰਾਮ ਹੈ ਜਦੋਂ ਕੜਾਹ ਪ੍ਰਸ਼ਾਦ, ਬਾਕੀ ਸਮਾਨ ਜੋ ਤੁਸੀਂ ਦੇਖ ਰਹੇ ਆ ਸੰਗਤ ਵਾਸਤੇ ਜੋ ਵੀ ਬਣਦਾ ਏ, ਉਹ ਸਾਰੇ ਸੇਵਾਦਾਰ ਬਣਾ ਰਹੇ ਆ ਲੋਕਲ।
ਜੀ, ਸੋ ਅੱਜ ਜਾ ਕੇ ਪ੍ਰਬੰਧ ਦੇਖ ਸਕਦੇ ਹਾਂ ਵੀ ਕਿਸ ਤਰ੍ਹਾਂ ਦੇ ਜਿਹੜੇ ਹੈਗੇ ਪ੍ਰਬੰਧ ਉਹ ਕੀਤੇ ਗਏ।
ਹਾਂਜੀ ਹਾਂਜੀ, ਆਓ।
ਸੋ ਬਹੁਤ ਜ਼ਰੂਰਤ ਲੰਗਰ ਦੀ ਹੁੰਦੀ ਹੈ, ਪ੍ਰਸ਼ਾਦੇ ਦੀ ਜ਼ਰੂਰਤ ਹਰੇਕ ਨੂੰ ਹੁੰਦੀ ਹੈ। ਗੁਰਬਾਣੀ ਦੇ ਵਿੱਚ ਵੀ ਇਹ ਭਗਤਾਂ ਨੇ ਇਸ ਗੱਲ ਦਾ ਫੈਸਲਾ ਕੀਤਾ ਹੈ ਕਿ ਭੁੱਖਿਆਂ ਭਗਤੀ ਵੀ ਨਹੀਂ ਕੀਤੀ ਜਾ ਸਕਦੀ। ਸੋ ਇਸ ਪਾਸੇ ਬਰਤਨਾਂ ਦੀ ਸੇਵਾ, ਇਹ ਸੰਗਤ ਵੀ ਤੁਹਾਡੇ ਪਿੰਡ ਦੀ ਹੈ ਜਾਂ ਇਹ ਵੀ?
ਆ ਸਾਡੀ ਸਾਡੀ ਪਿੰਡ ਦੀ ਸੰਗਤ ਹੈ, ਸਾਡੇ ਨਗਰ ਦੀ ਸੰਗਤ ਹੈ। ਕੋਈ ਵਿੱਚ ਰਿਸ਼ਤੇਦਾਰ ਵੀ ਆਏ ਆ ਜਿਹੜੇ ਬਾਹਰੋਂ, ਕੁੜੀਆਂ ਸਾਡੀਆਂ ਧੀਆਂ ਭੈਣਾਂ, ਉਹ ਵੀ ਆ ਕੇ ਸਾਨੂੰ ਸਹਿਯੋਗ ਦਿੰਦੀਆਂ ਇਸ।
ਬਿਲਕੁਲ। ਸੋ ਇਹ ਜੋ ਪ੍ਰਬੰਧ ਹੈ ਇਸ ਤਰ੍ਹਾਂ ਇਸ ਪਾਸੇ ਜੋ ਚੱਲ ਰਿਹਾ ਹੈ। ਤਾਂ ਗੱਲ ਕਰ ਰਹੇ ਸੀ ਕਿ ਗੁਰੂ ਸਾਹਿਬ ਨੇ ਵੀ ਪਹਿਲਾਂ ਪੰਗਤ ਪਾਛੈ ਸੰਗਤ, ਸੋ ਇਹ ਸਿਧਾਂਤ ਦਿੱਤਾ। ਸੋ ਇੱਕ ਵਾਰੀ ਤਸਵੀਰਾਂ ਮੈਂ ਤੁਹਾਨੂੰ ਦਿਖਾ ਦਿਆਂ ਕਿ ਇੱਕ ਵੱਡਾ ਹਾਲ ਕਿੰਨੇ ਬਾਈ ਕਿੰਨੇ ਦਾ ਜੀ ਸਾਡੇ?
ਇਹ ਤਾਂ ਜੀ ਹੈ ਪੰਤਾਲੀ ਬਾਈ ਸੱਠ ਹੈ। ਹਾਂਜੀ, ਹਾਂ ਹਾਂ, ਵੱਡਾ ਹੋਊਗਾ।
ਇਸ ਤੋਂ ਵੀ ਵੱਡਾ ਹੀ ਹੋਊਗਾ ਸ਼ਾਇਦ, ਹੁਣ ਤਾਂ ਸਾਈਡਾਂ ਤੇ ਹੋਰ।
ਹੁਣ ਤਾਂ ਸ਼ੈੱਡਾਂ ਤੇ ਹੋਰ ਵਧਾ ਦਿੱਤਾ ਗਿਆ ਹੈ।
ਸੌ ਹੰਡਰਡ ਹੰਡਰਡ ਫੀਟ ਦੀ ਲੈਂਥ ਹੈਗੀ ਆ ਤੇ ਬਾਕੀ ਬੇਸਾ ਤੁਸੀਂ ਦੇਖ ਰਹੇ ਆ ਕਿ ਨੀਅਰ ਅਬਾਊਟ ਸੱਠ ਟੂ ਸੱਤਰ ਹੈਗੀ ਆ।
ਹਾਂਜੀ, ਵਿਡਥ ਤਾਂ ਹੁਣ ਅੱਸੀ ਹੋ ਗਈ ਹੋਣੀ ਹੈ ਜੀ। ਹੂੰ, ਖੈਰ ਸਾਰਾ ਇਹ ਜੋ ਭਰਿਆ ਹੋਇਆ ਹਾਲ ਇਸ ਗੱਲ ਦੀ ਪੁਸ਼ਟੀ ਜ਼ਰੂਰ ਕਰਦਾ ਵੀ ਇੱਥੇ ਲੋੜ ਹੈਗੀ ਸੀ ਲੰਗਰ ਦੀ।
ਲੋੜ ਇਹ ਲੰਗਰ ਲੋੜ ਹੈ ਇਸ ਵਕਤ, ਕਿਉਂਕਿ ਹੋਲੇ ਮਹੱਲੇ ਤੋਂ ਸਭ ਲੰਗਰ ਪਿੱਛੇ ਇਸ ਵਕਤ ਬੰਦ ਹੋ ਚੁੱਕੇ ਹੈ। ਇਸ ਵਕਤ ਸਭ ਨੂੰ ਲੋੜਵੰਦ, ਇੱਥੇ ਜਿੰਨੀ ਸੰਗਤ ਬੈਠੀ ਹੈ ਸਭ ਲੋੜਵੰਦ ਬੈਠੀ ਹੈ, ਸਭ ਲੰਗਰ ਛਕ ਕੇ ਜਾਣ, ਭਾਵੇਂ ਕੋਈ ਟਾਈਮ ਵੀ ਲੱਗ ਜਾਵੇ, ਪਰ ਹਰ ਇੱਕ ਪ੍ਰਾਣੀ ਇੱਥੇ ਲੰਗਰ ਛਕ ਕੇ ਜਾਊਗਾ।
ਸੋ ਪ੍ਰਸ਼ਾਦਾ ਤਿਆਰ ਕਿੱਥੇ ਹੁੰਦਾ ਜੀ? ਇਸ ਪਾਸੇ ਤੋਂ ਆ ਜੰਨੇ ਆ। ਸੋ ਇਹ ਸੇਵਾਦਾਰਾਂ ਦੇ ਬਹਿਣ ਦੇ ਲਈ ਜਾਂ ਰਾਸ਼ਨ ਦੇ ਲਈ ਵੀ ਬਹੁਤ ਵਧੀਆ ਇਹ ਸ਼ਮਿਆਨੇ ਤੁਸੀਂ ਲਾ ਕੇ ਜੀ, ਇਹ ਵੀ ਪ੍ਰਬੰਧ ਵਧੀਆ ਕੀਤਾ ਹੋਇਆ ਸੇਵਾਦਾਰਾਂ ਲਈ। ਇਹ
ਨਹੀਂ
ਸਟਾਕ ਰੱਖਣਾ, ਹਾਂ, ਸਟਾਕ ਲਈ ਸਟੋਰ ਹੈ ਜੀ ਇਹ ਜਿਹੜਾ ਸਾਡਾ।
ਸਟੋਰ ਹੈ ਜੀ, ਇਹ ਸਟੋਰ ਦਾ ਵੀ ਪ੍ਰਬੰਧ ਬਹੁਤ ਭਾਵੇਂ ਆਰਜੀ ਆ, ਪਰ ਬਹੁਤ ਬਿਹਤਰੀਨ ਪ੍ਰਬੰਧ ਇਸ ਥਾਂ ਦੇ ਉੱਤੇ ਕੀਤਾ ਗਿਆ। ਤੇ ਕਈ ਵਾਰੀ ਅਸੀਂ ਜਦੋਂ ਦੇਖਦੇ ਹਾਂ ਵੀ ਇੱਦਾਂ ਕਿਹਾ ਜਾਂਦਾ ਫਲਾਣੇ ਬਾਬਾ ਜੀ ਨੇ ਲੰਗਰ ਲਾਇਆ, ਫਲਾਣੀ ਸੰਸਥਾ ਨੇ ਲੰਗਰ ਲਾਇਆ, ਵੱਡੇ ਲੰਗਰਾਂ ਨੂੰ ਇਸੇ ਕਰਕੇ ਜਾਣਿਆ ਜਾਂਦਾ। ਇੱਥੇ ਹੁਣ ਮੁੱਖ ਪ੍ਰਬੰਧ ਕੌਣ ਦੇਖਦਾ ਜਾਂ ਸਾਰੇ ਹੀ ਆਪਣੀ ਮਰਜ਼ੀ ਨਾਲ ਕਰੀ ਜਾਂਦੇ ਕੰਮ?
ਸਾਡਾ ਜਿਹੜੇ ਮੁੱਖ ਪ੍ਰਬੰਧਕ ਹੈਗੇ ਆ ਸੰਤ ਬਾਬਾ ਤਰਲੋਚਨ ਸਿੰਘ ਹੈ ਜੀ, ਉਹ ਉਹਨਾਂ ਦੇ ਨਾਲ ਜਿੰਨੀ ਸੰਗਤ ਸਹਿਯੋਗ ਕਰਦੀ ਹੈ ਸਾਰੀ, ਉਹ ਸਾਡੇ ਬੜੇ ਪਿੰਡ ਤੋਂ ਹੀ ਹੈ ਜੀ।
ਉਹ ਇਸੇ ਨਗਰ ਤੋਂ ਆ ਜੀ।
ਹਾਂਜੀ, ਉਹ ਇੱਥੇ ਦੇ ਜੰਪ ਵਾਲਾ, ਉਹ ਪਹਿਲਾਂ ਉਹਨਾਂ ਨੇ ਸਰਵਿਸ ਵੀ ਕੀਤੀ ਹੈ ਥਰਮਲ ਪਲਾਂਟ 'ਚ, ਟੀਚਰ ਰਹੇ ਆ। ਹਾਂਜੀ, ਵੈਲ ਕੁਆਲੀਫਾਈਡ, ਡਬਲ ਐਮ ਏ ਆ, ਤੇ ਉਹਨਾਂ ਦੇ ਉਹਨਾਂ ਨੂੰ ਸਾਰਾ ਸਹਿਯੋਗ ਕੀਤਾ ਜਾ ਰਿਹਾ।
ਆਪਣੇ ਨਾਲ ਦੇ ਜੰਮਿਆਂ ਨੂੰ ਤਾਂ ਕਦੀ ਕੋਈ ਸੰਤ ਕਹਿ ਕੇ ਸੱਦਦਾ ਹੀ ਨਹੀਂ, ਇਹਨਾਂ ਨੇ ਸੰਤ ਬਾਬਾ ਤਰਲੋਚਨ ਸਿੰਘ ਜੀ ਕਿਹਾ ਤੇ ਆਪਣੇ ਪਿੰਡ ਤੋਂ ਹੀ, ਨਗਰ ਤੋਂ
ਨਹੀਂ ਨਹੀਂ ਦੇਖੋ, ਜੇ ਕੋਈ ਬੰਦਾ ਕੋਈ ਅੱਛਾ ਕੰਮ ਕਰਦਾ, ਉਹਦੀ ਮਹਿਮਾ ਹੁੰਦੀ ਆ, ਉਹਦੇ ਸਾਡੀ ਡਿਊਟੀ ਬਣਦੀ ਆ ਅਸੀਂ ਉਹਦੀ ਰਿਸਪੈਕਟ ਕਰੀਏ।
ਜੀ। ਤੇ ਕਿੱਥੇ ਹੈ ਬਾਬਾ ਜੀ ਇਸ ਸਮੇਂ? ਇੱਥੇ ਹੀ। ਹੂੰ, ਤੇ ਲੰਗਰ ਬਣਾਉਣ ਦੇ ਲਈ ਤੁਸੀਂ ਕਿਸ ਤਰ੍ਹਾਂ ਦਾ ਜਿਹੜਾ ਹੈਗਾ ਪ੍ਰਬੰਧ?
ਸੋ ਬਾਬਾ ਜੀ ਵੀ ਇਸ ਥਾਂ ਦੇ ਉੱਤੇ ਮੌਜੂਦ ਹੈ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ,
ਬਾਬਾ ਜੀ, ਇਹ ਲੰਗਰ ਦਾ ਪ੍ਰਬੰਧ ਚੱਲ ਰਿਹਾ ਤੁਹਾਡੇ ਨਗਰ ਵੱਲੋਂ ਕੀਤਾ ਗਿਆ ਤੇ ਇਹਨਾਂ ਨੇ ਦੱਸਿਆ ਸਰਦਾਰ ਸਾਹਿਬ ਹੋਰਾਂ ਨੇ ਵੀ ਤੁਸੀਂ ਤੁਹਾਡੀ ਦੇਖ ਰੇਖ ਦੇ ਵਿੱਚ ਇਹ ਚੱਲਦਾ ਇਸ ਨਗਰ ਤੋਂ। ਤਾਂ ਬੜੀ ਵਾਰੀ ਅਸੀਂ ਪਿੰਡਾਂ ਦੇ ਵਿੱਚ ਦੇਖਦੇ ਹਾਂ ਜੀ ਵੀ ਇੰਨੇ ਵੱਡੇ ਪ੍ਰਬੰਧ ਤਾਂ ਕਰ ਹੀ ਨਹੀਂ ਪਾ ਰਹੇ ਲੋਕ। ਜੇ ਇੱਕ ਕੋਈ ਗੱਲ ਕਰਦਾ ਪ੍ਰਬੰਧ ਕਰੀਏ ਤਾਂ ਦੂਜੇ ਕਹਿੰਦੇ ਨਹੀਂ ਨਹੀਂ, ਸੇਵਾਦਾਰ ਕਿੱਥੋਂ ਆਉਣਗੇ, ਕਿੱਦਾਂ ਇਹ ਪ੍ਰਬੰਧ ਕਰਾਂਗੇ, ਇਹ ਤਾਂ ਚੱਲਣਾ ਹੀ ਨਹੀਂ ਕੰਮ। ਤੁਸੀਂ ਇਹ ਕਿੱਦਾਂ ਫਿਰ ਸ਼ੁਰੂ ਕੀਤਾ ਜੀ?
ਇਹ ਇਹ ਮਹਾਰਾਜ ਦੀ ਕਿਰਪਾ ਹੈ, ਸਤਿਗੁਰੂ ਦੀ ਕਿਰਪਾ ਦੇ ਨਾਲ ਚੱਲ ਰਿਹਾ ਹੈ। ਕੋਈ ਸਿਆਣਪ ਨਹੀਂ ਕੰਮ ਕਰ ਰਹੀ। ਉਹਨੇ ਮਹਾਰਾਜ ਨੇ ਐਸਾ ਸਿਸਟਮ ਬਣਾਤਾ ਹੈ ਜਿਹਦਾ ਸਾਰੇ ਜਿੰਨੇ ਪਿੰਡ ਨੇ ਨਾ, ਉਹਦੇ ਮਨ 'ਚ ਭਾਵਨਾ ਹੈ, ਚਾਅ ਹੈ ਕਿ ਸੰਗਤ ਨੇ ਆਉਣਾ, ਬਸ ਸੇਵਾ ਕਰਨੀ ਹੈ। ਸੋ ਉਹਦੇ ਕਹਿਣ ਦੀ ਲੋੜ ਨਹੀਂ ਪਈ। ਮਹਾਰਾਜ ਨੇ ਐਸਾ ਵਸਿਆ, ਆਪਣਾ ਆਪਣਾ ਕਾਰਜ ਡਿਊਟੀ ਜਿਹੜੀ ਮਿਲੀ ਹੈ ਉਹ ਬੜੇ ਚਾਅ ਦੇ ਨਾਲ ਕਰ ਰਹੇ ਆ। ਸਿਸਟਮ ਆਟੋਮੈਟਿਕਲੀ ਚੱਲੀ ਜਾ ਰਿਹਾ। ਕੋਈ ਸਿਆਣ ਮੈਨੂੰ ਵੀ ਮਿਲੀ ਹੈ ਕਿ ਹੋਰ ਸਿਆਣਪ ਹੈ ਇਹ ਕੋਈ ਕੰਟਰੋਲ ਕਰੇ, ਕੰਟਰੋਲ ਤਾਂ ਮਾਹਰ ਆਪ ਹੀ ਕਰ ਰਹੇ ਆ। ਇੱਥੇ ਕਹਾਣੀ ਨਹੀਂ ਬਣੀ। ਚਾਲੀ ਬਿਆਲੀ ਸਾਲ ਪੰਤਾਲੀ ਹੋ ਗਏ ਆ, ਅਠੱਤਰ ਸ਼ੁਰੂ ਹੋਇਆ ਸੀਗਾ ਤੇ ਹੌਲੀ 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 ਜੇ ਬੱਚੇ ਉਦੋਂ ਪੈਦਾ ਹੋਏ ਸੀਗੇ, ਉਹ ਹੁਣ ਕਬੀਲਦਾਰ ਹੋ ਗਏ ਤੇ ਉਹ ਐਸੀ ਸਪੀਡ ਬਣੀ ਹੋਈ ਹੈ, ਉਹ ਸਪੀਡ ਦੇ ਸਦਕਾ ਹੀ ਇਹ ਸਾਰਾ ਕਾਰੋਬਾਰ ਤੁਰਿਆ ਜਾ ਰਿਹਾ।
ਬਾਬਾ ਜੀ, ਇੱਕ ਹੋਰ ਗੱਲ ਹੈ ਕਿ ਪਿੰਡਾਂ ਦੇ ਵਿੱਚ ਜੇ ਕੋਈ ਮੋਹਰੀ ਹੋ ਕੇ ਕੰਮ ਕਰੇ ਵੀ ਤਾਂ ਉਸ ਤੋਂ ਜਦੇ ਨਾਲ ਹੀ ਹਿਸਾਬ ਮੰਗਿਆ ਜਾਂਦਾ ਵੀ ਫਲਾਣਾ ਸਿਆਂ ਕਿੱਦਾਂ ਕੰਮ ਹੋਇਆ, ਕਿੰਨਾ ਖਰਚਾ ਹੋਇਆ, ਕਿੰਨੇ ਬਚ ਗਏ, ਉਹਨਾਂ ਦਾ ਕੀ ਕੀਤਾ, ਤੁਹਾਨੂੰ ਨਹੀਂ ਕੋਈ ਪੁੱਛਦਾ?
ਇੱਥੇ ਜੋ ਆ ਰਿਹਾ ਉਹਦੇ ਮਹਾਰਾਜ ਦੇ ਨਾਂ 'ਤੇ ਆ ਰਿਹਾ, ਜੋ ਖਰਚ ਹੋ ਰਿਹਾ ਅੱਜ ਤੱਕ ਕਿਸੇ ਪੁੱਛਿਆ ਹੀ ਨਹੀਂ, ਜੋ ਕਿ ਉਹ ਦੇ ਵੀ ਮਹਾਰਾਜ ਲੰਗਰ ਵਾਸਤੇ ਦੇ ਰਹੇ ਆ। ਅੱਜ ਤੱਕ ਜਿੰਨਾ ਸਮਾਂ ਹੁਣ ਤੱਕ ਬਤੀਤ ਹੋਇਆ, ਕਈ ਕਿਸੇ ਨੇ ਸਵਾਲ ਕੀਤੇ ਨਹੀਂ। ਉਹਦਾ ਸਿਰਫ ਨਿਸ਼ਾਨਾ ਸੇਵਾ ਕਰਨ ਦਾ ਹੈ। ਕਿਆ ਆ ਰਿਹਾ, ਕਿੱਥੋਂ ਆ ਰਿਹਾ, ਕਿੱਦਾਂ ਆ ਰਿਹਾ, ਕਿਸੇ ਨੇ ਕੁਐਸਚਨ ਕੀਤਾ ਨਹੀਂ। ਨਾ ਇੱਥੇ ਕੋਈ ਧੜੇਬਾਜ਼ੀ ਹੈ, ਨਾ ਕੋਈ ਪਾਰਟੀਬਾਜ਼ੀ, ਨਾ ਜਾਤ ਪਾਤ ਦਾ ਵਿਤਕਰਾ ਹੈ, ਬੜੇ ਛੋਟੇ ਦਾ ਕੋਈ ਵਿਤਕਰਾ ਨਹੀਂ ਹੈਗਾ ਜੀ। ਸਾਰੇ ਬੰਦੇ ਸਿਰਫ ਸੇਵਾ ਤੱਕ ਸੀਮਿਤ ਹੈ। ਆਉਣ ਲੈਣ ਦੇਣ ਦਾ, ਮਾਇਆ ਦਾ ਸਭ ਕੋਈ ਜ਼ਿਕਰ ਹੋਇਆ ਹੀ ਨਹੀਂ ਅੱਜ ਤੱਕ। ਇਹ ਮਹਾਰਾਜ
ਇਸ ਚੀਜ਼ ਦਾ ਗੁਰਮੰਤਰ ਕੀ ਆ ਤੁਹਾਡੇ ਕੋਲ ਵੀ ਕਿਹੜੀ ਵਜ੍ਹਾ ਕਰਕੇ ਤੁਹਾਡੇ ਪਿੰਡ ਵਿੱਚ ਇੰਨੀਆਂ ਚੰਗੀਆਂ ਗੱਲਾਂ ਏ, ਇੰਨਾ ਜੋੜ ਕੇ ਸਿਰ ਜੋੜ ਕੇ ਸਾਰੇ ਤੁਰਦੇ ਆ, ਇਹ ਬਾਕੀ ਪਿੰਡਾਂ ਦੇ ਵਿੱਚ ਕਿਵੇਂ ਹੋ ਸਕਦਾ ਵੀ ਸਾਰਾ ਪੰਜਾਬ ਸਿਰ ਜੋੜ ਕੇ ਇਕੱਠਾ ਹੋ ਕੇ ਰਹੇ ਜੀ?
ਇਹ ਭਰੋਸਾ ਹੈ ਗੁਰੂ ਤੇ। ਮੈਨੂੰ ਭਰੋਸਾ ਹੈ ਕਿ ਮਹਾਰਾਜ ਨੇ ਆਪ ਵਿੱਚ ਆਪਣੀ ਕਲਾ ਵਰਤਾ ਕੇ ਆਪ ਕਾਰਜ ਕਰਾ ਲੈਣਾ। ਉਸ ਭਰੋਸੇ ਦੇ ਨਾਲ ਇਹ ਕਾਰਜ ਚੱਲਿਆ ਜਾ ਰਿਹਾ। ਬਾਕੀ ਜਿਹੜੇ ਲੋਕ ਆ ਰਹੇ ਨੇ, ਸੇਵਾ ਕਰ ਰਹੇ ਆਪਣੇ ਪਿੰਡ ਵਾਲੇ, ਉਹਦੇ ਮਨ 'ਚ ਇੱਕ ਪਿਆਰ ਹੈ, ਭਾਵਨਾ ਹੈ, ਉਹਦੇ ਕਰਕੇ ਉਹਨਾਂ ਦਾ ਹੋਰ ਪਾਸੇ ਧਿਆਨ ਜਾਂਦਾ ਹੀ ਨਹੀਂ ਹੈਗਾ। ਉਹਨਾਂ ਨੇ ਭਾਂਡੇ ਮਾਂਜਣਾ, ਭਾਂਡੇ ਮਾਂਜ ਰਿਹਾ, ਕੋਈ ਜੇ ਦਾਲ ਬਣਾਓ ਦਾਲ ਬਣਾਉਣਾ ਫਿਕਰ ਆ ਉਹਨੂੰ, ਪਰ ਕਾਰ ਕੜਾਹ ਚਾਹ ਨੂੰ ਚਾਹ ਦਾ ਫਿਕਰ ਹੈ। ਇਸ ਬਾਰੇ ਉਹ ਸੋਚੇ ਪਾਣੀ ਪੈਸਾ ਕਿੱਥੋਂ ਆਉਣਾ ਹੈ ਜਾਂ ਪ੍ਰਬੰਧ ਕਿਸ ਤਰ੍ਹਾਂ ਹੋਣਾ, ਮਾਲਕ ਆਪ ਹੀ ਕਰੀ ਜਾ ਰਹੇ। ਉਹਨਾਂ ਨੇ ਕੋਈ ਕੁਐਸਚਨ ਹੀ ਨਹੀਂ ਕੀਤਾ, ਧਿਆਨ ਨਹੀਂ ਜਾਂਦਾ ਹੁੰਦਾ ਉਹਨਾਂ ਤੇ। ਹੁਣ ਸੰਗਤ ਆ ਰਹੀ ਹੈ, ਹੜ੍ਹ ਆਇਆ ਹੋਇਆ ਸੰਗਤ, ਹੁਣ ਉਹ ਇਹ ਫਿਕਰ ਵੀ ਬਿਠਾਈਏ ਕਿੱਥੇ ਤੇ ਸਰਵ ਕਿੱਦਾਂ ਕਰੀਏ, ਇਸ ਪਾਸੇ ਦਿਮਾਗ ਸਭ ਦਾ ਲੱਗਾ ਹੋਇਆ।
ਤੁਹਾਨੂੰ ਵੀ ਕੋਈ ਫਿਕਰ ਰਹਿੰਦਾ ਇਸ ਸਮੇਂ ਦੌਰਾਨ?
ਮੈਨੂੰ ਫਿਕਰ ਇਹ ਹੈ ਵੀ ਜਿਹੜਾ ਆਵੇ ਨਾ ਕੋਈ ਸਾਰਾ ਪ੍ਰਸੰਨ ਹੋ ਕੇ ਜਾਵੇ, ਕੋਈ ਭੁੱਖਾ ਨਾ ਜਾਵੇ। ਐ ਬਹੁਤ ਗੌਰ ਰੱਖੀ ਦੀ ਹੈ ਵੀ ਕੋਈ ਅਣਗਹਿਲੀ ਨਾ ਹੋ ਜਾਵੇ ਵਰਤਾਨ ਦੇ ਬਣਾਉਣ ਦੇ ਵਿੱਚ। ਇਹੀ ਇੱਕ ਬੰਦਾ ਚਾਅ ਹੈ। ਹਾਲੇ ਸਾਡੇ ਇਲਾਕੇ 'ਚ ਇੰਨੀ ਸਦਭਾਵਨਾ ਬਣੀ ਹੋਈ ਹੈ, ਜਿੰਨੀਆਂ ਵੀ ਸਮਾਜਿਕ ਸ਼੍ਰੇਣੀਆਂ ਨੇ, ਸਾਰੀਆਂ ਇਕਜੁੱਟ ਹੋ ਕੇ ਸੇਵਾ ਕਰਦੀਆਂ। ਜਿੰਨੇ ਵੀ ਵਰਗ ਨੇ ਆਪਣੀ ਸਾਰੀ ਸੇਵਾ ਕਰਦੇ ਆ, ਕੋਈ ਬੜੇ ਛੋਟੇ ਵਿਤਕਰਾ ਨਹੀਂ ਆ, ਸਾਰਿਆਂ ਨੂੰ ਬਰਾਬਰ ਮਾਣ ਸਤਿਕਾਰ ਮਿਲ ਰਿਹਾ। ਸਾਰੇ ਜਥੇਦਾਰ ਨੇ, ਸਾਰੇ ਪ੍ਰਬੰਧਕ ਨੇ, ਆਪੇ ਕੰਮ ਚੱਲੀ ਜਾ ਰਿਹਾ।
ਫਿਰ ਇੱਕ ਉਹ ਚੀਜ਼ ਹੁੰਦੀ ਜੀ, ਘੜੰਮ ਚੌਧਰੀ ਹੁੰਦੇ, ਉਹ ਤੁਹਾਡੇ ਪਿੰਡਾਂ 'ਚ ਹੈ ਨਹੀਂ ਜੀ?
ਹੈ ਹੀ ਨਹੀਂ ਚੌਧਰੀ ਕੋਈ ਨਹੀਂ ਹੈ, ਨਾ ਘੜਾਮ ਦਾ ਚੌਧਰੀ ਕੋਈ ਨਹੀਂ ਹੈਗਾ ਕੋਈ, ਸਾਰੇ ਸੇਵਾਦਾਰ।
ਸਾਰੇ ਸੇਵਾਦਾਰ ਹੈ ਜੀ।
ਇਹ ਤਾਂ ਰੁਤਬਾ ਤਾਂ ਹੈ ਹੀ ਨਹੀਂ ਕਿਸੇ ਕੋਲ, ਨਾ ਕੋਈ ਜਥੇਦਾਰ ਹੈ, ਨਾ ਕੋਈ ਇੱਥੇ ਕੋਈ ਪ੍ਰਧਾਨ ਹੈ, ਨਾ ਕੋਈ ਸੈਕਟਰੀ, ਸਾਰੇ ਸੇਵਾਦਾਰ ਹੈ। ਇਸ ਕਰਕੇ
ਤੇ ਤੇ ਸੇਵਾਦਾਰ ਵੱਡੀ ਗਿਣਤੀ ਵਿੱਚ ਲੱਗੇ ਹੋਏ ਆ ਜੀ, ਬਾਲਟੀਆਂ ਚੱਕ ਕੇ ਕੋਈ ਜਲ ਵਰਤਾਰੇ, ਛੋਟੇ ਛੋਟੇ ਬੱਚੇ ਲੱਗੇ ਹੋਏ। ਇਹ ਫਿਰ ਤੁਹਾਡੇ ਪਿੰਡਾਂ ਦੇ ਹੀ ਹੈ ਜੀ? ਇਹ ਤੋਂ ਤੁਸੀਂ ਇੰਨੇ ਸੇਵਾਦਾਰ ਕਿੱਦਾਂ ਅਰੇਂਜ ਕਰਦੇ ਹੋ?
ਸਾਡੇ ਜਿਹੜੇ ਚਾਰ ਪੰਜ ਪਿੰਡ ਨੇ ਨਾ, ਉਹਦਾ ਕੋਈ ਵੀ ਇਸ ਟਾਈਮ ਬੱਚਾ ਜੀ ਛੋਟਾ ਬੜਾ ਘਰ ਨਹੀਂ ਬੈਠਦਾ। ਉਹ ਸਾਰੇ ਇਸ ਕਰੇ ਆਪਣੇ ਘਰ ਦਾ ਕੰਮ ਮੁਕਾ ਕੇ ਵੀ ਵੱਧ ਤੋਂ ਵੱਧ ਸਮਾਂ ਲੰਗਰ ਬਿਤਾਈਏ। ਚਾਰ ਪੰਜ ਮਿੰਟ ਬਹੁਤ ਵੱਡੇ ਹੁੰਦੇ ਆ। ਸਾਰੇ ਹਰੇਕ ਪਿੰਡ ਦੇ ਹਰੇਕ ਪਰਿਵਾਰ ਦਾ ਜੀ ਇਸ ਟਾਈਮ ਜਾਂ ਸਵੇਰ ਟਾਈਮ ਇੱਥੇ ਹਾਜ਼ਰ ਹੁੰਦਾ ਸੀ। ਉਹ ਸਪਿਰਿਟ ਮਹਾਰਾਜ ਨੇ ਬਣਾਈ ਹੋਈ, ਭਾਵਨਾ ਮਹਾਰਾਜ ਨੇ ਬਣਾਈ ਹੋਈ ਹੈ। ਲੋੜ ਹੀ ਕਦੇ ਘਾਟ ਮਹਿਸੂਸ ਹੋਈ ਨਹੀਂ। ਫਿਰ ਚੌਵੀ ਘੰਟੇ ਚੱਲਦਾ ਹੈ, ਰਾਊਂਡ ਦੀ ਕਲੋਕ ਚੱਲਦਾ ਹੈ। ਰਾਤ ਦੇ ਸੇਵਾਦਾਰ ਹੋਰ ਹੈ, ਦਿਨ ਦੇ ਸੇਵਾਦਾਰ ਹੋਰ ਹੈ, ਆਟੋਮੈਟਿਕਲੀ ਚੇਂਜ ਹੋਈ ਜਾਂਦੇ ਆ।
ਬਾਕੀ ਪਿੰਡਾਂ ਵਿੱਚ ਵੀ ਇਹੋ ਜਿਹਾ ਪਿਆਰ ਸਦਭਾਵਨਾ ਪੈਦਾ ਹੋਵੇ ਤਾਂ ਸੁਨੇਹਾ ਕੀ ਦਵੋਗੇ ਜੀ?
ਗੁਰੂ ਕਿਰਪਾ ਕਰੇ, ਮਿਹਰ ਕਰੇ ਕਿ ਆਪ ਉਹਨਾਂ 'ਚ ਵਰਤ ਕੇ ਉਹਨਾਂ ਕੋਲੋਂ ਵੀ ਇਹ ਕਾਰਜ ਆਪ ਕਰਾਉਣਗੇ।
ਸੋ ਵੱਡੀ ਗੱਲ ਹੈ, ਹਰੇਕ ਗੱਲ ਗੁਰੂ ਦੇ ਉੱਤੇ ਛੱਡਣੀ ਤਾਂ ਫਿਰ ਕਾਰਜ ਆਪੇ ਗੁਰੂ ਨੇ ਹੀ ਸਵਾਰਨੇ ਹੁੰਦੇ ਆ। ਸੋ ਮੈਨੂੰ ਸਾਰੀ ਗੱਲਾਂ ਦਾ ਨਿਚੋੜ ਇਹੀ ਲੱਗਦਾ ਵੀ ਜਿਹੜਾ ਵੀ ਕੰਮ ਕਰਨਾ ਗੁਰੂ ਸਾਹਿਬ ਕਰ ਰਹੇ ਆ, ਉਹੀ ਇਹ ਗੱਲ ਸਾਰੇ ਕਹਿ ਰਹੇ ਆ, ਤਾਂ ਫਿਰ ਗੁਰੂ ਹੀ ਇਹਨਾਂ ਦੇ ਕਾਰਜਾਂ ਦੇ ਵਿੱਚ ਆਪ ਵਰਤ ਰਿਹਾ, ਸ਼ਾਇਦ ਇਸੇ ਕਰਕੇ ਇਹ ਸਦਭਾਵਨਾ ਹੀ ਬਣੀ ਹੋਈ ਆ। ਸੋ ਉਹ ਦਿਖਾ ਦਿਓ ਜੀ, ਦਰਸ਼ਨ ਕਰਾਇਓ ਵੀ ਤਿਆਰ ਕਿੱਦਾਂ ਹੁੰਦੀ ਤਿਆਰੀ
ਸੱਚੇ ਦਾ ਸੱਚਾ ਢੋਆ, ਸਤਿਗੁਰ ਆਪ ਸਹਾਈ ਹੋਆ। ਇਸ ਬਾਗ ਨੂੰ ਲੈ ਕੇ ਸਾਰੇ ਚੱਲਦੇ ਆ, ਤਾਂ ਹੀ ਇਹ ਸਫਲਤਾ ਮਿਲਦੀ ਆ। ਤੇ ਕੰਮ ਆਪਣਾ ਏ ਤੇ ਸੋਭਾ ਮਹਾਰਾਜ ਦੇ ਰਿਹਾ। ਹਾਂਜੀ,
ਆ, ਜਰਾ ਤਿਆਰ ਕਿੱਦਾਂ ਕਰਦੇ ਹੋ ਲੰਗਰ, ਇੱਧਰ ਦਾ ਪ੍ਰਬੰਧ ਕਿਸ ਤਰ੍ਹਾਂ ਦਾ ਹੈ ਇਹ ਜ਼ਰੂਰ ਦਿਖਾ ਦਿਓ। ਬੜਾ ਸਿਸਟਮੈਟਿਕਲੀ ਪ੍ਰਬੰਧ ਹਰ ਚੀਜ਼ ਦਾ ਕੀਤਾ ਹੋਇਆ। ਜੇ ਲੰਗਰ ਬਾਲਟੀਆਂ ਦੇ ਵਿੱਚ ਪਾਇਆ ਜਾ ਰਿਹਾ ਤਾਂ ਥੱਲੇ ਟਰੇਆਂ ਬਣਾ ਕੇ ਰੱਖੀਆਂ ਹੋਈਆਂ। ਇਹ ਸੂਝ-ਬੂਝ ਦਾ ਪ੍ਰਮਾਣ ਹੈ ਵੀ ਨੀਚੇ ਥੱਲੇ ਧਰਤੀ ਦੇ ਉੱਤੇ ਨਾ ਕੋਈ ਗਿਰੇ ਤੇ ਗੰਦਗੀ ਫੈਲੇ। ਇਹ ਭੱਠੀਆਂ ਕਾਹਦੀਆਂ ਜੀ? ਇਹ ਕੋਲੇ ਦੀਆਂ, ਲੱਕੜ ਦੀਆਂ?
ਲੱਕੜ ਦੀਆਂ ਹੋਏ, ਇਹਦੇ ਗਟਕਾ ਬਣਾਇਆ ਹੋਇਆ ਛੋਟਾ ਛੋਟਾ ਪੀਸ, ਉਹ ਉਹੀ ਲਾਇਆ ਜਾ ਰਿਹਾ।
ਹੂੰ ਹੂੰ ਹਾਂਜੀ ਹੂੰ
ਇਹਦੇ ਕੋਈ ਧੂੰਆਂ ਨਹੀਂ ਹੈ, ਸੇਕ ਇਹਦਾ ਬਹੁਤ ਬਾਹਲਾ ਜ਼ਿਆਦਾ ਹੈ।
ਹੂੰ
ਆ ਅਮਰਤੀ ਬਣ ਤਿਆਰ ਕੀਤੀ ਜਾ ਰਹੀ ਹੈ।
ਠੀਕ ਹੈ ਜੀ। ਤੇ ਗੈਸ ਸਿਲੰਡਰ ਵਗੈਰਾ ਨਹੀਂ ਵਰਤਦੇ?
ਨਹੀਂ ਨਹੀਂ, ਗੈਸ ਸਿਲੰਡਰ ਨਹੀਂ ਅਸੀਂ ਵਰਤਦੇ ਕੋਈ, ਬਸ ਹਾਂ,
ਬਾਲਣ ਨਹੀਂ ਵਰਤਦੇ। ਇਹ ਤੁਸੀਂ ਪੱਕੀਆਂ ਆਪ ਪੱਕੀਆਂ ਬਣਾ ਕੇ ਰੱਖੀਆਂ ਹੋਈਆਂ ਜੀ?
ਪੱਕੀਆਂ ਬਣਾ ਕੇ ਰੱਖੀਆਂ ਹੋਈਆਂ।
ਹੂੰ
ਜਦੋਂ ਬਾਅਦ ਵਿੱਚ ਅਸੀਂ ਇਹਨੂੰ ਕਵਰ ਕਰ ਦਿੰਦੇ ਹਾਂ, ਮਿੱਟੀ ਪਾ ਕੇ ਢੱਕ ਦਿੰਦੇ ਹਾਂ, ਜਦੋਂ ਲੋੜ ਹੁੰਦੀ ਉਦੋਂ ਕੱਢ ਲਈਦੇ।
ਅੱਛਾ ਜੀ। ਫੇਰ ਪੱਕੀਆਂ ਇਹ ਬਣਾ ਕੇ ਰੱਖੀਆਂ ਹੋਈਆਂ ਜੀ ਤੇ ਸਾਰਾ।
ਹਾਂਜੀ।
ਥੱਲੇ ਇਹਦੇ ਝਰਨਾ ਏ, ਜਿਹਦੇ ਜਿਹੜੀ ਰੋਡਸ ਹੈਗੀਆਂ ਨੇ ਉਹ ਨਹੀਂ ਨਹੀਂ ਉਹ ਉਹਦੇ 'ਚ ਹੈਗੀ ਆ ਬੱਤੀ ਤੋਂ ਚਾਲੀ ਐਮ ਐਮ ਦੀ।
ਅੱਛਾ ਜੀ। ਸਵਾਹ ਥੱਲੇ ਡਿੱਗੀ ਜਾਂਦੀ ਹੈ ਜੀ। ਅੱਛਾ ਜੀ।
ਅਦਰਵਾਈਜ਼ ਤਾਂ ਬੜੀ ਪ੍ਰੋਬਲਮ ਆ ਜਾਂਦੀ ਆ, ਕਿਉਂਕਿ ਇਹ ਭੱਠੀਆਂ ਬੰਦ ਤਾਂ ਹੁੰਦੀਆਂ ਨੇ ਜਦੋਂ ਤੋਂ ਸ਼ੁਰੂ ਹੋ ਗਈਆਂ ਇੱਕ ਵਾਰ, ਛੇ ਦਿਨ ਕੰਟੀਨਿਊ ਚੱਲਣੀਆਂ ਨੇ, ਬਾਅਦ 'ਚ ਸਭ ਕੁਝ ਇਕੱਠਾ ਆਪੇ ਹੁੰਦਾ ਹੀ ਨਹੀਂ, ਮਿਲਦੀ ਉਹ ਨਹੀਂ ਹੈ।
ਹਾਂਜੀ ਹਾਂਜੀ। ਫਿਰ ਸਵਾਹ ਇਕੱਠੀ ਕੱਢਦੇ ਹੋ ਬਾਅਦ ਚ?
ਸਵਾਹ ਮਿਲਦੀ ਹੋਣੀ ਜੀ,
ਸਵਾਹ ਕਿੱਥੇ ਚੱਲ ਜਾਂਦੀ ਜੀ ਫਿਰ?
ਇਹ ਕੁਦਰਤ ਜਾਣਦੀ, ਸਾਨੂੰ ਕੋਈ ਪਤਾ ਨਹੀਂ ਇਹਦੇ 'ਚ, ਇਹ ਅਸੀਂ ਵੀ ਨਹੀਂ ਜਾਣਦੇ,
ਇਹਦਾ ਵਿਗਿਆਨਿਕ ਕਾਰਨ ਕੋਈ ਨਹੀਂ ਪਤਾ।
ਅਸੀਂ ਸਾਨੂੰ ਕੋਈ ਪਤਾ ਨਹੀਂ ਇਸ ਗੱਲ ਦਾ, ਸਾਡੇ ਕੋਲ ਕੋਈ ਜਵਾਬ ਨਹੀਂ ਇਸ ਗੱਲ ਦਾ।
ਸਵੇਰ ਤੋਂ ਸ਼ਾਮ ਤੱਕ ਇਹਦੇ ਵਿੱਚ ਕਮ ਸੇ ਕਮ ਪੰਜ ਪੰਜ ਕੁਆਂਟਲ ਗੜਕਾ ਪਾ ਲਿਆ ਜੀ। ਜਦੋਂ ਸ਼ਾਮ ਨੂੰ ਦੇਖਦੇ ਤਾਂ ਪਤਾ ਨਹੀਂ ਕਿੱਥੇ ਜਾਂਦੀ ਸੁਆਹ। ਸਾਰੀਆਂ ਭੱਠੀਆਂ ਦੇ ਵਿੱਚ ਟੋਟਲ ਲੱਕੜ ਪੈ ਰਹੀ ਆ, ਗੜਕਾ ਪੈ ਰਿਹਾ। ਮੇਰੇ ਹਿਸਾਬ ਨਾਲ ਪੰਜ ਸੱਤ ਸੌ ਟਨ ਲੱਕੜ ਇਕੱਠੀ ਕਰੀ ਦੀ ਆ ਚਰਾਈ ਦੀ ਆ। ਬਾਹਰ ਢੇਰ ਲੱਗੇ ਪਏ ਆ, ਲੇਕਿਨ ਬਾਅਦ ਦੇ ਵਿੱਚ ਕੁਛ ਨਹੀਂ ਮਿਲਦਾ। ਨਾ ਅਸੀਂ ਕੱਢ ਕੇ ਲਿਜਾਂਦੇ, ਨਾ ਸੁਆਹ ਵਰਤਦੇ, ਨਾ ਕੋਈ ਉਹ ਕਰਦੇ ਆ।
ਅੰਦਾਜ਼ਾ ਕੋਈ ਹੈਗਾ ਜੀ ਵੀ ਕਿੰਨਾ ਕੁ ਰਾਸ਼ਨ ਸੰਗਤ? ਚਲੋ ਇਸ ਗੱਲ ਦੇ ਅੰਦਾਜ਼ੇ ਲਾਉਣੇ ਤਾਂ ਨਹੀਂ ਚਾਹੀਦੇ ਗੁਰੂ ਦੀ ਕਿਰਪਾ ਨਾਲ।
ਤੁਹਾਨੂੰ ਕੱਲ੍ਹ ਦਾ ਦੱਸ ਦਿੰਦਾ ਜੀ, ਆ ਕੜਾਹੇ ਲੱਗੇ ਆ, ਦਾਲ ਦੇ ਲੱਗੇ ਆ, ਮੇਰੇ ਖਿਆਲ ਆ ਜਿਹੜੇ ਗੰਗਾ ਸਾਗਰ ਲੱਗੇ ਆ, ਇਹ ਕੱਲ੍ਹ ਦੀ ਦਿਹਾੜੀ 'ਚ ਵੀਹ ਬਣੇ ਆ ਜੀ। ਵਨ ਟਾਈਮ ਦੇ ਵਿੱਚ ਤੀਹ ਕੁ ਕਿਲੋ ਦਾਲ ਇਹਦੇ 'ਚ ਵਨ ਟਾਈਮ ਪੈਂਦੀ ਆ। ਇਹ ਹੁਣ ਤੁਸੀਂ ਆਪੇ ਹਿਸਾਬ ਲਾ ਲਓ ਕਿੰਨੀ ਕਾ ਆ। ਹੁਣ ਇਸ ਟਾਈਮ ਵਨ ਜਦੋਂ ਇੱਕ ਵਾਰੀ ਪੈਰ ਆਪਾਂ ਲਾਉਂਦੇ ਆ, ਪੰਗਤ ਲਾਉਂਦੇ ਆ, ਤਾਂ ਤਕਰੀਬਨ ਦਸ ਪੰਗਤਾਂ ਲੱਗਦੀਆਂ, ਸੌ ਸੌ ਬੰਦਾ ਇੱਕ ਵਾਰੀ ਬੈਠ ਜਾਂਦਾ, ਬਾਰਾਂ ਸੌ ਬੰਦਾ ਵਨ ਟਾਈਮ ਰੋਟੀ ਛਕਦਾ ਜੀ।
ਇਹ ਦੇਗਾਂ ਵੀ ਤੁਸੀਂ ਪੁਰਾਣੀਆਂ ਪਿੱਤਲ ਦੀਆਂ ਰੱਖੀਆਂ ਵੀ ਜੀ ਸਾਂਭ ਕੇ?
ਇਹਨਾਂ 'ਚ ਦਾਲ ਬਹੁਤ ਵਧੀਆ ਬਣਦੀ ਹੈ, ਇਹਦੇ 'ਚ ਦਾਲ ਬੜੀ ਟੇਸਟੀ ਬਣਦੀ ਹੈ ਇਹਨਾਂ 'ਚ। ਹਾਂ, ਇਸ ਕਰਕੇ ਇਹ।
ਇਹ ਖਾਲੀ ਇਹ ਖਾਲੀ ਦੇਗ ਦਾ ਅੱਸੀ ਕਿਲੋ ਵਜਨ ਆ ਇੱਕ ਦਾ ਖਾਲੀ ਦੇਗ ਦਾ, ਕਿਉਂਕਿ ਇਸੇ ਕਰਕੇ ਇਸ ਟਾਈਮ ਕੱਢ ਰਹੀਆਂ।
ਇਹ ਪਿੱਤਲ ਦੀ ਆ ਗਈ ਜੀ, ਆ ਸਰਬ ਲੋਹੇ ਦੇ ਆ ਗਏ ਜੀ, ਆ ਪਿੱਤਲ ਦੇ ਲੋਹੇ ਦੇ ਕੜਾਹੇ ਆ ਗਏ।
ਪਿੱਤਲ ਦੀ ਹੈਗੀ।
ਇਹਨਾਂ ਦੀ ਦਾਮ ਵੀ ਕਹਿੰਦੇ ਪੁਰਾਣਾ ਸਮਾਂ ਸੀਗਾ, ਲੋਹੇ ਦੀਆਂ ਚੀਜ਼ਾਂ 'ਚ ਵਰਤੋਂ, ਪਿੱਤਲ ਦੀਆਂ ਚੀਜ਼ਾਂ ਵਰਤੋਂ। ਹੁਣ ਗੁਰੂ ਆਪੇ ਕਿਰਪਾ ਕਰਦਾ। ਬਾਕੀ ਸਾਡੀ ਮੇਨ ਬਾਬਾ ਜੀ ਆ, ਬਾਬਾ ਜੀ ਦੀ ਮਿਹਰ ਆ, ਬਾਕੀ ਗੁਰੂ ਆਪੇ। ਪਰ ਇੰਨਾ ਵਧੀਆ ਖਾਣਾ ਮੈਂ ਤੁਹਾਨੂੰ ਖਾਲਸਾ ਹੀ ਦੱਸ ਰਿਹਾ ਕਿ ਸ਼ਾਇਦ ਮੈਂ ਹੋਟਲ ਵੀ ਕਰ ਰਿਹਾ, ਉੱਥੇ ਵੀ ਸਾਨੂੰ ਇੰਨਾ ਕੁਝ ਬਿਹਤਰ ਨਹੀਂ ਲੱਗਦਾ। ਅਸੀਂ ਇੱਥੇ ਗੁਰੂ ਦੀ ਕਿਰਪਾ ਨਾਲ ਹਜ਼ਾਰ ਬੰਦੇ ਨੂੰ ਪੰਦਰਾਂ ਮਿੰਟ ਜਾਂ ਦਸ ਮਿੰਟ ਦੇ ਖਾਣਾ ਖਾ ਕੇ ਅਗਲਾ ਚੱਲ ਜਾਂਦਾ। ਹੋਟਲ 'ਚ ਪੰਜ ਬੰਦੇ ਬੈਠੂਗੇ ਤਾਂ ਅੱਧਾ ਘੰਟਾ ਜ਼ਰੂਰ ਚਾਹੀਦਾ ਹੁੰਦਾ। ਇੱਥੇ ਕੌਣ ਕਰਾ ਰਿਹਾ? ਕਰ ਰਿਹਾ ਬਾਬਾ ਜੀ। ਬਾਬਾ ਜੀ ਦੀ ਰਹਿਮਤ ਆ ਤੇ ਕਰਵਾਉਣੇ ਵਾਲਾ ਉੱਪਰ ਆ। ਬਾਕੀ ਗੁਰੂ ਦੀ ਕਿਰਪਾ, ਗੁਰੂ ਨਾਲ ਮੌਜਾਂ ਲਾਈਆਂ ਵਾ, ਗੁਰੂ ਨਾਲੇ ਸਾਰੀ ਸੰਗਤ ਜੁੜੀ ਵੀ ਆ, ਆਪਣੇ ਆਪਣੀ ਸੇਵਾ ਕਰ ਰਹੇ ਜੀ।
ਚਲੋ ਜੀ ਚਲੋ।
ਬਾਬਾ ਜੀ, ਆ ਇਹ ਕੀ ਧਰਿਆ ਹੋਇਆ ਤੁਸੀਂ ਇਹ?
ਜੀ ਖਿਚੜੀ ਧਰੀ ਹੋਈ ਆ।
ਖਿਚੜੀ?
ਹਾਂ, ਖਿਚੜੀ ਧਰੀ ਹੋਈ ਆ, ਨਮਕੀਨ ਚੌਲ।
ਅੱਛਾ ਜੀ, ਅੱਛਾ।
ਹਾਂ ਜੀ,
ਮੈਂ ਇਹ ਛਕਿਆ ਹੀ ਸੀ ਹੁਣੇ ਲੰਗਰ ਦੇ ਵਿੱਚ। ਕਿਸ ਤਰ੍ਹਾਂ ਤਿਆਰ ਕਰਦੇ ਹੋ ਤੁਸੀਂ? ਜਿੱਦਾਂ ਮੈਗੀ ਦਾ ਮਸਾਲਾ ਪਾਉਂਦੇ, ਇਹ 'ਚ ਕੀ ਪਾਉਂਦੇ ਹੋ?
ਇਹਦੇ 'ਚ ਮਸਾਲਾ ਵੀ ਸਾਰਾ ਕੁਝ ਪੈਂਦਾ ਜੀ, ਗੋਭੀ ਵੀ ਪੈਂਦੀ ਆ ਜੀ ਇਹਦੇ 'ਚ, ਪੱਤਾ ਗੋਭੀ ਪੈਂਦੀ ਆ, ਉਹ ਜੀਰਾ ਪੈਂਦਾ ਏ, ਮਸਾਲਾ ਵੀ ਪਾਉਂਦੇ ਆ ਵਿੱਚ ਜੀ।
ਆਮ ਤੌਰ ਤੇ ਤਾਂ ਦੇਖੀ ਨਹੀਂ ਕਦੇ ਇਹ ਡਿਸ਼। ਇਹ ਤੁਸੀਂ ਕਿੱਦਾਂ ਤਿਆਰ ਕੀਤੀ, ਕਿ ਨਾ ਕਿ
ਆਪਣੇ ਲੰਗਰ 'ਚ ਐਕਚੁਅਲੀ ਜਿਹੜਾ ਸਾਡਾ ਲੰਗਰ ਆ, ਬੜੇ ਪਿੰਡ ਦਾ ਲੰਗਰ, ਇਹਦੇ 'ਚ ਬਣਦੀ ਹੈ ਨਮਕੀਨ ਜਿਹੜੇ ਚੌਲਾਂ ਦੀ ਖਿਚੜੀ ਆ। ਇਹ ਜੀਰਾ ਪਾ ਕੇ, ਪਹਿਲਾਂ ਉਹਦਾ ਤੇਲ ਪਾ ਕੇ, ਜੀਰਾ ਪਾ ਕੇ, ਗੋਭੀ ਤੇ ਮਟਰ ਪਾ ਕੇ ਉਹਦਾ ਪੁਲਾਅ ਟਾਈਪ ਬਣਾਉਂਦੇ ਇਹਨੂੰ। ਬਹੁਤ ਮਸ਼ਹੂਰ ਆ, ਮਤਲਬ ਸਾਡੇ ਲੰਗਰ 'ਚ ਇਹ ਸਪੈਸ਼ਲ ਬਣਦੀ ਆ।
ਸੰਗਤ ਮੰਗ ਵੀ ਕਰਦੀ ਆ?
ਮੰਗ ਕਰਦੀ, ਬਾਹਰ ਤੋਂ ਆ ਕੇ ਸਪੈਸ਼ਲ ਮੰਗ ਕਰਦੀ ਆ, ਖਿਚੜੀ ਮੰਗਦੇ ਸਪੈਸ਼ਲ। ਮਤਲਬ ਸਭ ਤੋਂ ਵਧੀਆ ਡਿਸ਼ ਸਾਡੇ ਲੰਗਰ ਦੀ ਹੈ।
ਜਿਹੜੇ ਬੱਚੇ ਘਰਾਂ 'ਚ ਤੀਜਾ ਕੁ ਦਿਨ ਕਹਿੰਦੇ ਮੰਮੀ ਮੈਗੀ ਬਣਾ ਦਿਓ, ਉਹਨਾਂ ਨੂੰ ਫਿਰ ਇਹ ਵਧੀਆ ਜੀ।
ਹਾਂਜੀ ਹਾਂਜੀ ਹਾਂਜੀ, ਬਹੁਤ ਚਾਅ ਨਾਲ ਖਾਂਦੇ ਆ ਸਾਰੇ ਉਰੇ, ਬਹੁਤ ਵਧੀਆ ਚੀਜ਼ ਹੈ।
ਸੋ ਬਿਲਕੁਲ ਗੁਰੂ ਸਾਹਿਬ ਦੀ ਜੇ ਕਿਰਪਾ ਹੋਵੇ ਤਾਂ ਕਿਸੇ ਵੀ ਚੀਜ਼ ਦੇ ਵਿੱਚ ਕੋਈ ਕਮੀ ਨਹੀਂ ਆਉਂਦੀ। ਸੋ ਉਸ ਚੀਜ਼ ਦੀ ਇਹ ਬਿਹਤਰੀਨ ਮਿਸਾਲ ਹੈ, ਕਿਉਂਕਿ ਇੱਕ ਪਾਸੇ ਤਸਵੀਰਾਂ ਤੁਹਾਨੂੰ ਦਿਖਾ ਦਿਆਂ ਕਿ ਬੀਬੀਆਂ ਸਬਜ਼ੀਆਂ ਕੱਟ ਰਹੀਆਂ ਲੰਗਰ ਤਿਆਰ ਕਰਨ ਦੇ ਲਈ, ਉਸ ਪਾਸੇ ਵੱਲ ਜੋ ਪਿਆਜ਼ ਵਗੈਰਾ ਸਬਜ਼ੀਆਂ ਕੱਟਣ ਵੱਢਣ ਦਾ ਕੰਮ ਇੱਧਰ ਜੀ ਸਰ।
ਆਲੂਆਂ ਦੀ ਮਸ਼ੀਨ ਇਹ ਹੈਗੀ ਆ ਸਾਡੇ ਕੋਲ ਆਟੋਮੈਟਿਕ, ਜਿਹੜੀ ਛਿਲਾਈ ਹੋ ਰਹੀ ਆਲੂਆਂ ਦੀ।
ਚਲ ਕੋਈ ਨਹੀਂ, ਉਧਰ ਲੈ ਚਲੋ, ਉਧਰ ਲੈ ਚਲੋ।
ਨਹੀਂ ਨਹੀਂ, ਜਾਣ ਦਿਓ, ਕੋਈ ਨਹੀਂ।
ਆਲੂ ਆਲੂ ਛਿੱਲਣ ਵਾਸਤੇ ਆਟੋਮੈਟਿਕ ਮਸ਼ੀਨ ਹੈਗੀ ਆ, ਇਹਦੇ ਤੇ ਸਾਰਾ ਕੰਮ, ਜਿਹੜੇ ਆਲੂ ਸਾਨੂੰ ਅਸੀਂ ਆਪ ਮੈਨੂਅਲੀ ਕੋਈ ਨਹੀਂ ਛਿੱਲਦਾ, ਇਹ ਮਸ਼ੀਨ ਤੇ ਹੀ ਕੰਮ ਚੱਲਦਾ ਸਾਰਾ।
ਸੋ ਬਿਲਕੁਲ, ਸੋ ਜਿਹੜੀ ਇਹ ਜ਼ਰੂਰਤ ਦੀਆਂ ਚੀਜ਼ਾਂ ਤੁਸੀਂ ਸਾਰੀਆਂ ਇੱਥੇ ਰੱਖੀਆਂ ਹੋਈਆਂ ਜੀ।
ਜੋ ਹੁਣ ਅੱਜ ਕੱਲ੍ਹ ਦੀਆਂ ਮੌਜੂਦਾ ਟੈਕਨੀਕ ਟੈਕਨੀਕ ਚੱਲ ਰਹੀ ਹੈ, ਮਾਡਰਨ ਟੈਕਨੀਕ, ਉਹ ਜੋ ਉਹਦੇ ਨਾਲ ਲੈ ਲੈ ਕੇ ਮਸ਼ੀਨਾਂ ਉਹਦੇ ਨਾਲ ਕੰਮ ਕੀਤਾ ਚਲਾਇਆ ਜਾ ਰਿਹਾ। ਮੈਨੂਅਲੀ ਕੰਮ ਤਾਂ ਫਿਰ ਜ਼ਿਆਦਾ ਹੋ ਜਾਂਦਾ, ਮੈਨੂਅਲ ਕੰਮ ਨਹੀਂ ਹੈ।
ਬਹੁਤ ਸਾਰੇ ਲੋਕ ਸਰਦਾਰ ਸਾਹਿਬ ਇਹ ਵੀ ਕਹਿੰਦੇ ਵੀ ਐਵੇਂ ਲੰਗਰੇ ਲਾਈ ਜਾਂਦੇ, ਸਿੱਖਾਂ ਦਾ ਤਾਂ ਪਤਾ ਨਹੀਂ ਕੀ ਹੋ ਗਿਆ, ਇਹ ਆਪਣਿਆਂ ਨੂੰ ਪੁੱਛਦੇ ਨਹੀਂ, ਲੰਗਰੇ ਲਾਈ ਜਾਂਦੇ ਜੀ।
ਦੇਖੋ, ਇਹ ਗੱਲ ਹੈਗੀ ਹੈ ਜੀ, ਇਹ ਸਾਡੇ ਗੁਰੂ ਸਾਹਿਬ ਦਾ ਸਾਨੂੰ ਆਰਡਰ ਹੈ। ਵੀਹ ਹਜ਼ਾਰ ਰੁਪਇਆ ਲੰਗਰ ਚਲਾਇਆ ਸੀ ਸਾਧੂਆਂ ਵਾਸਤੇ, ਉਦੋਂ ਤੋਂ ਐਵੇਂ ਨਹੀਂ ਚਲਾਇਆ ਜਾ ਰਿਹਾ। ਹੁਣ ਦੇਖੋ, ਸਾਰੀ ਲੋੜਵੰਦ ਸੰਗਤ ਬੈਠੀ ਹੈ, ਜਿਨ੍ਹਾਂ ਲੰਗਰ ਛਕਣਾ ਉਹ ਲੋੜਵੰਦ ਹੈ, ਉਹਨਾਂ ਨੂੰ ਕੋਈ ਬੁਲਾ ਕੇ ਨਹੀਂ ਲਿਆਇਆ ਜਾ ਰਿਹਾ ਜਾਂ ਉਹ ਸਾਨੂੰ ਪੁੱਛ ਕੇ ਨਹੀਂ ਆ ਰਹੇ।
ਭਰਿਆ ਪਿਆ ਜੀ ਹਾਲ। ਤੁਸੀਂ ਸੜਕ ਤੇ ਤਾਂ ਨਹੀਂ ਖੜੇ ਜੀ ਰੋਕ ਰੋਕ ਕੇ ਵੀ ਲੰਗਰ ਛਕ ਕੇ ਜਾਇਓ ਭਾਈ?
ਨਹੀਂ, ਸਾਡਾ ਕੋਈ ਮੈਂਬਰ ਨਹੀਂ ਖੜਦਾ ਉੱਥੇ, ਸਾਨੂੰ ਤਾਂ ਰੋਕਣੇ ਪੈਂਦੇ ਸਗੋਂ ਜਦੋਂ ਸੰਗਤ ਜ਼ਿਆਦਾ ਵੱਧ ਜਾਂਦੀ ਹੈ ਵੀ ਥੋੜ੍ਹਾ ਜਿਹਾ ਰੁਕੋ, ਪਹਿਲਿਆਂ ਨੂੰ ਛਕ ਲੈਣ ਤੋਂ ਫਿਰ ਦੁਬਾਰਾ ਬਿਠਾ ਲੈਂਦੇ ਹਾਂ।
ਮਤਲਬ ਰੱਜਿਆ ਤਾਂ ਕੋਈ ਛਕਣ ਨਹੀਂ ਆਉਂਦਾ, ਜਿਹਨੂੰ ਲੋੜ ਹੁੰਦੀ ਉਹੀ।
ਲੋੜਵੰਦ ਆ ਰਿਹਾ ਜੀ, ਜਿਹਨੂੰ ਜੋ ਵੀ ਸੰਗਤ ਹੁਣ ਸਵੇਰ ਦੀ ਹੋਲੇ ਮੁਹੱਲੇ 'ਚ ਉੱਥੇ ਘੁੰਮ ਰਹੀ ਸੀ ਜਾਂ ਯਾਤਰਾ ਕਰੀ ਹੈ, ਉਹ ਇਸ ਵੇਲੇ ਆ ਕੇ ਇੱਥੇ ਇਹ ਜਿਹੜੀ ਹੈਗੀ ਹੈ ਜਗ੍ਹਾ ਹੈ ਸਾਡੀ, ਇਹ ਥੋੜ੍ਹੀ ਜਿਹੀ ਇਕਾਂਤ ਵਿੱਚ ਹੈਗੀ ਹੈ। ਇੱਥੇ ਆ ਕੇ ਅਗਲਾ ਉਹਦੇ ਵਾਸਤੇ ਰੁਕਣ ਵਾਸਤੇ ਵੀ ਜਗ੍ਹਾ ਹੈਗੀ ਹੈ, ਹਾਂਜੀ, ਟਰਾਂਸਪੋਰਟ ਖੜਾਉਣ ਵਾਸਤੇ ਜਗ੍ਹਾ ਹੈਗੀ ਹੈ ਤੇ ਖੁੱਲ੍ਹ ਕੇ ਆਪਣਾ ਤੁਰਨ ਫਿਰਨ ਵਾਸਤੇ ਵੀ ਜਗ੍ਹਾ ਹੈਗੀ, ਲੈਟਰਨ ਬਾਥਰੂਮ ਹੈਗੇ। ਇਸ ਕਰਕੇ ਇੱਥੇ ਰੁਕ ਕੇ ਆਰਾਮ ਦੇ ਨਾਲ ਲੰਗਰ ਛਕ ਕੇ ਤਾਂ ਆ ਕੇ ਜਾਂਦੇ।
ਤੁਸੀਂ ਆਸੇ-ਪਾਸੇ, ਚਲੋ ਤੁਹਾਡੇ ਮੂੰਹੋਂ ਮੈਂ ਇਹੀ ਗੱਲ ਕਹਾਵਾਂ ਵੀ ਆਸੇ-ਪਾਸੇ ਕੋਈ ਇਦਾਂ ਦਾ ਪ੍ਰਬੰਧ ਮੈਂ ਤਾਂ ਨਹੀਂ ਦੇਖਿਆ, ਤੁਸੀਂ ਕਦੇ ਵਿਚਰਦੇ ਹੋਏ ਦੇਖਿਆ?
ਦੇਖੋ, ਲੰਗਰ ਤਾਂ ਬਹੁਤ ਲੱਗੇ ਹੋਏ ਆ, ਚਲੋ ਕੋਈ ਐਂ ਤਾਂ ਵੀ ਆਪੋ ਆਪਣੀ ਸਮਰੱਥਾ ਮੁਤਾਬਕ ਹਰ ਕੋਈ ਚਲਾ ਰਿਹਾ ਹੈ, ਹੈ ਕਿਸੇ ਦੇ ਸਮਰੱਥਾ ਥੋੜ੍ਹੀ ਹੈ, ਥੋੜ੍ਹਾ ਪ੍ਰਬੰਧ ਹੈ, ਪਰ ਪ੍ਰਬੰਧ ਹਰ ਕੋਈ ਕਰ ਰਿਹਾ, ਆਪਣੀ ਸਮਰੱਥਾ ਤੋਂ ਵੀ ਉੱਪਰ ਕਰ ਰਿਹਾ।
ਜਦੋਂ ਅਸੀਂ ਕਿਸੇ ਕੰਮ ਨੂੰ ਕਰ ਰਹੇ ਹੋਵੇ ਤਾਂ ਅਸੀਂ ਧਿਆਨ ਵੀ ਇਹੀ ਰੱਖਦੇ, ਕਦੀ ਕਿਤੇ ਜਾਈਏ ਵੀ ਆਪਣੇ ਲੰਗਰ 'ਚ ਵੀ ਆਪਾਂ ਇਦਾਂ ਦਾ ਕਰਾਂਗੇ। ਉਹ ਇਹ ਇਹ ਗੱਲ ਤੁਹਾਡੇ ਮਨ 'ਚ ਰਹਿੰਦੀ ਕਦੇ?
ਇਹ ਰਹਿੰਦੀ ਹੈ। ਜਦੋਂ ਅਸੀਂ ਜਾਈਏ ਕਿਤੇ ਯਾਤਰਾ ਤੇ, ਪਟਨਾ ਸਾਹਿਬ ਗਏ ਆ, ਹਜੂਰ ਸਾਹਿਬ, ਉੱਥੇ ਅਸੀਂ ਦੇਖ ਲੈਂਦੇ ਹਾਂ ਜਾ ਕੇ ਵੀ ਆਹ ਜਗ੍ਹਾ ਦੀ ਸਾਡੀ ਸਾਡੇ ਕੋਲ ਘਾਟ ਹੈ, ਅਸੀਂ ਇਹਨੂੰ ਪੂਰੀ ਕਰਾਂਗੇ ਜਾ ਕੇ। ਹਾਂ,
ਤੇ ਸੁਝਾਅ ਜਿਹੜੇ ਤੁਸੀਂ ਦਿੰਦੇ ਹੋ ਉਹਨਾਂ ਦਾ welcome ਵੀ ਹੁੰਦਾ।
Welcome ਹੁੰਦਾ, welcome ਹੁੰਦਾ। ਹਾਂ, ਸਾਡੇ ਬਾਬਾ ਜੀ।
ਪੂਰਾ ਅਸਰ ਆ ਉਹਨਾਂ ਸੁਝਾਅ ਤੇ। ਬਾਕੀ ਜਿੱਥੇ ਅਸੀਂ ਬਾਹਰ ਜਾਂਦੇ ਆ, ਸਭ ਨੂੰ ਦੇਖਦੇ ਆ, ਕੋਈ ਕਿਵੇਂ ਬਣ ਰਿਹਾ, ਕਿੱਥੇ ਕੋਈ ਵਧੀਆ ਲੱਗ ਰਿਹਾ, ਕਿਸੇ ਦੀ ਪ੍ਰੈਪਰੇਸ਼ਨ ਵਧੀਆ, ਕਿਸੇ ਦੀ ਸਫਾਈ ਵਧੀਆ, ਕਿਸੇ ਦਾ ਬਰਤਨ ਵਧੀਆ, ਉਹਦੀ ਅਸੀਂ ਸੇਮ ਉਹ ਕਰਦੇ ਆ ਜੀ। ਕਲੀਨ ਕਰਕੇ ਅੱਗੇ ਕੋਸ਼ਿਸ਼ ਇਹ ਕਰਦੇ ਕਿ ਅਸੀਂ ਵੀ ਉਹ ਅਗਲੇ ਸਾਲ ਹੋਰ ਵਧੀਆ ਪ੍ਰਬੰਧ ਕਰ ਸਕੀਏ ਸੰਗਤ ਦੇ ਸਹਿਯੋਗ ਨਾਲ ਜੀ।
ਬਿਲਕੁਲ। ਸੋ ਇਕੱਠ ਦੇ ਵਿੱਚ ਰਹਿ ਕੇ ਚੀਜ਼ਾਂ ਕਿੱਦਾਂ ਚੱਲਦੀਆਂ ਹੁੰਦੀਆਂ, ਕਿੱਦਾਂ ਵੱਡੇ ਵੱਡੇ ਕਾਰਜ ਪਤਾ ਹੀ ਨਹੀਂ ਲੱਗਦਾ ਕਦੋਂ ਹੋ ਜਾਂਦੇ ਆ। ਇਹ ਲੰਗਰ ਜਿਹੜਾ ਹੈਗਾ ਇਸ ਪਿੰਡ ਦਾ, ਇਸ ਚੀਜ਼ ਦੀ ਮਿਸਾਲ ਹੈ। ਨਾ ਇੱਥੇ ਕੋਈ ਸੰਸਥਾ ਹੈ, ਨਾ ਕੋਈ ਵੱਡੀ ਗੋਲਕ ਹੈ ਜਿਸ ਦੇ ਵਿੱਚ ਬਹੁਤ ਸਾਰੇ ਪੈਸੇ ਆਉਂਦੇ ਹੋਣ, ਨਾ ਕੋਈ ਕਮੇਟੀ ਹੈ, ਪਰ ਫਿਰ ਵੀ ਇੱਥੇ ਕੋਈ ਕਿਸੇ ਨੂੰ ਕਹਿੰਦਾ ਨਹੀਂ, ਕਿਸੇ ਨੂੰ ਟੋਕਦਾ ਨਹੀਂ। ਆਪ ਹੀ ਸੰਗਤ ਆਈ ਜਾਂਦੀ, ਆਪ ਹੀ ਸੇਵਾ ਕਰੀ ਜਾਂਦੀ, ਹਰ ਤਰ੍ਹਾਂ ਦੀ ਸਹੂਲਤ ਹੈ। ਪਰ ਇਸ ਗੱਲ ਪਿੰਡ ਦੀ ਖਾਸ ਗੱਲ ਇਹ ਹੈ ਕਿ ਹਰ ਗੱਲ ਦਾ ਜੋ ਕ੍ਰੈਡਿਟ ਆ ਪ੍ਰਮਾਤਮਾ ਨੂੰ ਦਿੰਦੇ ਆ ਕਿ ਜੋ ਪ੍ਰਮਾਤਮਾ ਕਰ ਰਿਹਾ ਉਸ ਦੀ ਕਿਰਪਾ ਨਾਲ ਹੀ ਇਹ ਸਾਰੇ ਕਾਰਜ ਚੱਲ ਰਹੇ ਆ। ਸੋ ਇਸ ਪਿੰਡ ਦੀ ਤਰਜ਼ ਦੇ ਉੱਤੇ ਸਿਰਫ ਲੰਗਰ ਦੀ ਹੀ ਗੱਲ ਨਹੀਂ, ਸਾਡੇ ਪਿੰਡਾਂ ਦੇ ਵਿੱਚ ਹੋਰ ਬਹੁਤ ਸਾਰੇ ਕੰਮ ਹੁੰਦੇ ਆ ਜਿਹੜੇ ਅਸੀਂ ਸਿਰ ਜੋੜ ਕੇ ਕਰ ਸਕਦੇ ਹਾਂ, ਜਿਹਦੇ ਨਾਲ ਸਾਡੇ ਪਿੰਡਾਂ ਦਾ ਵਿਕਾਸ ਹੋ ਸਕਦਾ, ਸਾਡੇ ਪੰਜਾਬ ਦੇ ਵਿੱਚ ਇੱਕ ਜੁੱਟਤਾ, ਇੱਕ ਮੁੱਠਤਾ ਆ ਸਕਦੀ ਆ। ਸੋ ਇਸ ਪਿੰਡ ਤੋਂ ਸੇਧ ਲੈ ਕੇ, ਇਸ ਲੰਗਰ ਦੇ ਵੱਡੇ ਪ੍ਰਬੰਧ ਤੋਂ ਸੇਧ ਲੈ ਕੇ ਅਸੀਂ ਵੀ ਆਪਣੇ ਪਿੰਡਾਂ ਦੇ ਵਿੱਚ ਇੱਕ ਦੂਜੇ ਦਾ ਸਹਾਰਾ ਬਣ ਕੇ, ਇੱਕ ਦੂਜੇ ਦੀ ਲੱਤਾਂ ਨਾ ਖਿੱਚ ਕੇ, ਇੱਕ ਦੂਜੇ ਦੇ ਮੋਢੇ ਬਣ ਕੇ, ਇੱਕ ਦੂਜੇ ਦੀ ਬਾਹਾਂ ਬਣ ਕੇ ਇਸ ਤਰ੍ਹਾਂ ਦਾ ਇਕੱਠ ਜਿਹੜਾ ਬਣਾ ਕੇ ਇੱਕ ਮਿਸਾਲ ਪੂਰੇ ਪੰਜਾਬ ਦੇ ਵਿੱਚੋਂ ਪੈਦਾ ਕਰ ਸਕਦੇ ਆ। ਸੋ ਇਸ ਪਿੰਡ ਦਾ ਪ੍ਰਬੰਧ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ, ਇਸ ਪਿੰਡ ਦੇ ਲੋਕਾਂ ਦੀਆਂ ਗੱਲਾਂ ਜੋ ਦੱਸੀਆਂ ਗਈਆਂ, ਜੋ ਤੁਸੀਂ ਸੁਣੀਆਂ, ਉਹ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀਆਂ, ਆਪਣੀਆਂ ਟਿੱਪਣੀਆਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.